ਨਸ਼ਾ ਜਿਹੜਾ ਹੁਣ ਇਸ ਵੇਲੇ ਇਹਨਾਂ ਦਾ ਚੱਲ ਪਿਆ ਵਾ, ਜਿੱਦਾਂ ਮਜੀਠੀਏ ਦਾ ਹੈ ਨਾ, ਅੱਜ ਜਿਹੜਾ ਨਸ਼ਾ ਵਾ ਉਹ ਮਾਨ ਦਲ ਦਾ ਵਾ।
ਇਹ
ਤੇ ਸਮੈਕ ਪੀਣ ਵਾਲੇ ਤੋਂ ਦਸ ਤੋਂ ਪੰਦਰਾਂ ਵਧੇ, ਘਟੇ ਨਹੀਂ। ਜਦੋਂ ਦੀ ਆਈ ਆ ਹੁਣ ਮਾਨ, ਕਿੰਨਾ ਚਿਰ ਹੋਇਆ ਅੱਜ? ਸਾਲ ਹੋ ਗਿਆ, ਦੋ ਸਾਲ ਹੋ ਗਏ।
ਦੋ ਸਾਲ।
ਉਹ ਸਾਲਾਂ ਦੇ ਵਿੱਚ ਇਸ ਵੇਲੇ ਮੇਰੇ ਪਿੰਡ ਦੇ ਵਿੱਚ ਸਰਵਾ ਕਰਕੇ ਵੇਖ ਲਿਓ, ਪੰਜੀਆਂ ਤੋਂ ਲੈ ਕੇ ਪੰਜਾਹ ਬੰਦਿਆਂ ਦੇ ਵਿੱਚ ਸਮੈਕ ਪੀਣ ਵਾਲੇ ਆ ਤੇ ਇੰਨੇ ਵੇਚਣ ਵਾਲੇ ਆ।
ਹੂੰ।
ਜਿਹੜਾ ਚੋਰ ਨਹੀਂ ਉਹ ਘਰ ਛੱਡ ਕੇ ਤੇ ਨਹੀਂ ਨਾ ਭੱਜੂਗਾ। ਚੋਰ ਨੇ ਪੈਰ ਖੜਕਾਇਆ ਤਦ ਭੱਜਣਾ। ਇਹ ਸਭ ਚੋਰ ਆ। ਉਹ ਮਾੜਾ ਜਿਹਾ ਉਹਨਾਂ ਨੇ ਈਡੀ ਦਾ ਪੈਰ ਖੜਕਾਇਆ ਵਾ, ਇਹ ਭੱਜ ਭੱਜ ਕੇ ਭੱਜ ਭੱਜ ਵੜ ਕੇ ਜਾ ਕੇ। ਭਾਵੇਂ ਨਵਨੀਤ ਬਿੱਟੂ ਆ, ਭਾਵੇਂ ਕੈਪਟਨ ਆ, ਭਾਵੇਂ ਕੋਈ ਵੀ ਆ, ਬਾਦਲ ਹੋਣੀ ਕੀ ਆ, ਬਾਦਲ ਹੋਣੀ ਤੁਹਾਡਾ ਕਿਤੇ ਦਾ ਰਲੇ ਨਹੀਂ, ਰਲੇ ਆ ਤਦੇ ਬਚੇ, ਅਜੇ ਤੱਕ ਉਹਨਾਂ ਦੇ ਹੱਥ ਨਹੀਂ ਪੈਣ ਡਿਆ। ਉਹ ਰਲੇ ਆ ਸਾਰੇ, ਉਹਨਾਂ ਨੂੰ ਪਿੱਛੋਂ ਉਹਨਾਂ ਦੀ ਛਤਰ ਛਾਇਆ ਚ ਆ। ਸਾਡੇ ਹੁਣ ਨਾ ਇੱਕ ਐਸਐਚਓ ਸਾਹਿਬ ਘੱਲੇ ਆ, ਉਹ ਹੁਣ ਉਹਨਾਂ ਨੂੰ ਬਦਲੀ ਕਰਤੀ, ਚਾਟੀ ਵੇਣ ਘੱਲਤੇ ਆ।
ਅੱਛਾ।
ਇਸੇ ਕਰਕੇ ਬਦਲੇ ਗਏ ਆ ਵੀ ਉਹਨੇ ਫੜ ਫੜ ਕੇ ਬੰਦੇ ਹੀ ਇੰਨੇ ਅੰਦਰ ਦਿੱਤੇ ਵੀ ਜਿੰਨੇ ਸਮੈਕ ਵੇਚਣ ਵਾਲੇ ਘੇਰ ਘੇਰ ਕੇ ਅੰਦਰ ਦੇ ਦਿੱਤੇ। ਸਰਕਾਰ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਨੌਕਰੀ ਦੇ ਕੇ ਖੁਸ਼ ਨਹੀਂ ਗੀ। ਜਿਹੜੇ ਪੁਰਾਣੇ ਬੁੱਢੇ ਪੁਲਿਸ 'ਚ ਵੇਖ ਲਓ, ਤੁਹਾਨੂੰ ਪੰਜਾਹ ਸਾਲਾਂ ਤੋਂ ਥੱਲੇ ਵਾਲਾ ਬੰਦਾ ਨਹੀਂ ਦੇਖਣਾ। ਮੁੰਡਾ ਕਿਹੜਾ ਵਾ? ਜਿਹੜੇ ਭਰਤੀ ਕੀਤੇ ਉਹ ਵੀ ਦੂਜੇ ਆ, ਦਸ ਦਸ ਬਾਰਾਂ ਬਾਰਾਂ ਹਜ਼ਾਰ ਵਾਲੇ।
ਮਾਨ ਸਾਹਿਬ ਤਾਂ ਹਰੇਕ ਭਾਸ਼ਣ 'ਚ ਕਹਿੰਦੇ ਨੇ ਕਿ ਜਿੰਨੀ ਨੌਕਰੀ ਮੈਂ ਦਿੱਤੀ ਪਿੱਛੇ ਦਿੱਤੀ ਉਹ ਕਿਸੇ ਨੇ ਨਹੀਂ।
ਦੇ ਕਿਹਨੂੰ ਦਿੱਤੀ ਆ ਇਹ ਵੀ ਤੇ ਦੱਸੇ ਨਾ, ਦੇ ਕੇ ਤੇ ਆਪਣੇ ਕਿੱਥੇ ਦੇਈ ਜਾਂਦਾ, ਦੱਸੇ ਵੀ ਦਿੱਤੀ ਕਿਹਨੂੰ ਆ।
ਉਹ ਸਾਰੀਆਂ ਪਾਰਟੀਆਂ ਅਸੀਂ ਵੇਖ ਲਈਆਂ ਵਾ, ਪਾਰਟੀਆਂ ਸਾਰੀਆਂ ਇੱਕ ਹੀ ਆ, ਕਿਸੇ ਨੇ ਕੋਈ ਸਵਾਰਨਾ ਨਹੀਂ।
ਜੇ ਖਹਿਰਾ ਆਇਆ ਆਮ ਆਦਮੀ ਪਾਰਟੀ ਜੋ ਸਿੱਧਾ ਹੋ ਕੇ ਬੋਲਿਆ, ਖਹਿਰੇ ਨੂੰ ਕੱਢ ਦਿੱਤਾ ਗਿਆ। ਕੈਪਟਨ ਸਾਹਿਬ ਕਾਂਗਰਸ ਦੇ ਵਿੱਚ ਕਿੱਡਾ ਮਜ਼ਬੂਤ ਸੀ, ਭੱਜ ਕੇ ਤੇ ਭੱਜ ਭੱਜ ਜਾ ਵੜਿਆ, ਇਸ ਕਰਕੇ ਵੀ ਪੈਸਾ ਖਾਦਾ ਸਾਡਾ ਜਿਹੜਾ ਉਹ ਨਿਕਲ ਨਾ ਜਾਵੇ। ਇਹ ਇਹਨਾਂ ਨੂੰ ਉਦੋਂ ਪਤਾ ਲੱਗਣਾ ਜਿੱਦਾਂ ਸੁੱਚਾ ਸੌ ਲੰਗਾ, ਪਹਿਲਾਂ ਤਾਂ ਆਪ ਫੜਿਆ ਗਿਆ, ਹੁਣ ਮੁੰਡਾ ਫੜਿਆ ਗਿਆ ਜਨਾਨੀਆਂ ਨਾਲ।
ਪੰਜਾਬ ਦੀ ਸਿਆਸਤ ਹਮੇਸ਼ਾ ਹੀ ਆਪਣੇ ਸੁਭਾਅ ਦੇ ਨਾਲ ਚੱਲਦੀ ਹੈ। ਪੰਜਾਬ ਦੇ ਲੋਕ ਤੈਅ ਕਰਦੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਕਿਸ ਬੰਦੇ ਨੂੰ ਵਾਗਡੋਰ ਦੇਣੀ ਹੈ। ਭਾਰਤ ਦੇ ਵਿੱਚ ਕੀ ਹਵਾ, ਕੀ ਮਾਹੌਲ ਹੈ, ਇਹ ਪੰਜਾਬ ਦੀ ਸਿਆਸਤ ਦੇ ਉੱਤੇ ਅਸੀਂ ਪਿਛਲੇ ਇਤਿਹਾਸ ਨੂੰ ਜਦੋਂ ਦੇਖਦੇ ਹਾਂ ਰਾਜਨੀਤਿਕ ਨੂੰ, ਤਾਂ ਸਾਫ਼ ਸਮਝ ਆਉਂਦਾ ਕਿ ਉੱਤੇ ਜਿਹਦਾ ਮਰਜ਼ੀ ਜ਼ੋਰ ਹੋਵੇ, ਪੰਜਾਬੀਆਂ ਨੇ ਜਿਹਨੂੰ ਜਿਤਾਉਣਾ ਉਹਨੂੰ ਹੀ ਜਿਤਾਉਣਾ। ਤੇ ਇਸ ਵੇਲੇ ਮੇਰੇ ਨਾਲ ਬੈਠੇ ਆ ਮਾਝੇ ਵਾਲੇ। ਹੁਣ ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਾਅ ਤਾਂ ਵੱਡੇ ਖੇਡੇ ਆ। ਮੌਜੂਦਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਇਆ। ਕਿੰਨਾ ਕੁ ਜਿਹੜਾ ਆ ਮਾਝੇ ਦੇ ਵਿੱਚ ਅਸਰ ਰਹਿਣ ਵਾਲਾ ਮੌਜੂਦਾ ਸਰਕਾਰ ਦਾ, ਜਾਂ ਫਿਰ akali dal ਮਾਝੇ ਦੇ ਵਿੱਚ ਕਿਹੋ ਜਿਹਾ ਪਰਫਾਰਮ ਕਰੂਗਾ? ਕਾਂਗਰਸ ਕਹਿ ਰਹੀ ਆ ਕਿ ਅਸੀਂ ਜਿਹੜਾ ਆ ਇਸ ਵਾਰੀ ਚੰਗੀਆਂ ਸੀਟਾਂ ਲੈ ਕੇ ਜਾਵਾਂਗੇ। ਸੋ ਮਾਝੇ ਦਾ ਮਾਹੌਲ ਜਾਣਦੇ ਆ, ਮਾਝੇ ਦਾ ਰੁਝਾਨ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਮਾਝੇ ਤੋਂ ਜਿਹੜਾ ਨਸ਼ਾ ਸੀ ਪਹਿਲਾਂ ਅਕਾਲੀਆਂ ਦੇ ਰਾਜ 'ਚ ਰਿਹਾ, ਫੇਰ ਕਾਂਗਰਸ ਤੇ ਹੋਰ ਵਧਿਆ, ਤੇ ਇਹਨਾਂ ਨੇ ਤੇ ਬਿਲਕੁਲ ਹੀ ਸ਼ਰਮ ਲਾ ਲਈ ਜਿਹੜੀ ਮਤਲਬ ਬਿਲਕੁਲ ਹੀ ਹੈ ਨਹੀਂ।
ਹਾਂ
ਸਾਡੇ ਪਿੰਡ ਦੇ ਵਿੱਚ ਮੰਨ ਕੇ ਚੱਲੋ ਵੀ ਚੱਕੀ ਇੱਕੋ ਹੀ ਆਟੇ ਵਾਲੀ, ਸਮੈਕ ਵੇਚਣ ਵਾਲੇ ਜਿਹੜੇ ਪੰਜਾਹ ਘਰ ਆ, ਜਿਹੜੀਆਂ ਕਰਿਆਨੇ ਦੀਆਂ ਦੁਕਾਨਾਂ ਵਾ ਉਹ ਦੋ ਆ, ਤੇ ਸਮੈਕ ਵੇਚਣ ਵਾਲੇ ਜਿਹੜੇ ਪੂਰੇ ਆ।
ਹੂੰ
ਜਦੋਂ ਸਮੈਕ ਦਾ ਕਰਕੇ ਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਅਸੀਂ ਆਪਣੇ ਬੱਚੇ ਬਚਾਉਣੇ ਸੀ। ਇਹਨਾਂ ਕੋਲ ਸਮੈਕ ਬੰਦ ਨਹੀਂ ਹੋਈ, ਸਗੋਂ ਕਿ ਇਹਨਾਂ ਦਾ ਆਪਣਾ ਹਿੱਸਾ ਪੱਤੀ ਵੱਧ ਗਿਆ, ਕੋ ਅਕਾਲੀਆਂ ਦਾ ਵਾ, ਕੋ ਕਾਂਗਰਸ ਦਾ, ਹੁਣ ਇਹਨਾਂ ਦਾ ਵੱਧ ਕੇ ਉਹ ਪੈਸੇ ਜਿਹੜੇ ਇਹਨਾਂ ਨੂੰ ਜਾਣ ਡਏ ਜਿੰਨੇ ਪੂਰੇ ਜਾਣੇ ਆ।
ਇਹ ਛੇ ਮਹੀਨੇ ਦਾ ਵਾਅਦਾ ਕਰਕੇ ਆਏ ਸੀ।
ਛੇ ਮਹੀਨੇ ਦਾ ਛੱਡੋ, ਇਹਨਾਂ ਕੋਲ ਮੁੱਕਣਾ ਨਹੀਂ। ਜਦੋਂ ਪੈਸੇ ਲੈਣ ਡੈ ਪਏ ਇਹਨਾਂ ਦੇ ਮੰਤਰੀ, ਮੁੱਕਣਾ ਕਿੱਥੋਂ ਆ? ਚਾਚੇ ਤਾਏ ਦੇ ਪੁੱਤ ਇਹਨਾਂ ਦੇ ਸਿੱਧਾ ਪਤਾ ਲੱਗਣ ਡਿਆ ਸਾਨੂੰ। ਸਾਡੇ ਸਾਡੇ ਜਿਹੜੇ ਈਟੀਓ ਸਾਹਿਬ ਹੈ ਨਾ, ਉਹਦੇ ਈਟੀਓ ਸਾਹਿਬ ਦੇ ਭਰਾ ਭਤੀਜੇ ਤੇ ਪੈਸੇ ਲੈਣ ਡੈ ਗਏ ਆ।
ਅੱਛਾ।
ਜਦੋਂ ਉਹ ਲੈਣ ਡੈ ਪਏ ਪੈਸੇ ਤੇ ਤੁਸੀਂ ਮੈਨੂੰ ਦੱਸੋ ਕਿਹੜੇ ਹਿਸਾਬ ਨਾਲ ਨਸ਼ਾ ਬੰਦ ਹੋ ਜਾਊਗਾ?
ਹਾਂ,
ਮਾਨ ਸਾਹਿਬ ਤੱਕ ਪਹੁੰਚਦਾ ਹੋਣਾ ਵਾ। ਜੇ ਮਾਨ ਸਾਹਿਬ ਤੱਕ ਨਾ ਪਹੁੰਚਦਾ ਤੇ ਤਦ ਹੀ ਫੇਰ ਹੀ ਫੇਰ ਹੀ ਪੁੱਛਣਾ ਸੀ ਉਹਨੇ ਵੀ ਮੈਨੂੰ ਪੈਸੇ ਨਹੀਂ ਪਹੁੰਚੇ। ਸਾਰਿਆਂ ਨੂੰ ਪੈਸੇ ਪਹੁੰਚਣ ਡਏ ਆ, ਧਾਰੀਵਾਲ ਸਾਹਿਬ ਨੂੰ ਪਹੁੰਚਦੇ, ਇਹਨਾਂ ਨੂੰ ਪਹੁੰਚਦੇ ਆ। ਨਸ਼ਾ ਜਿਹੜਾ ਹੁਣ ਇਸ ਵੇਲੇ ਇਹਨਾਂ ਦਾ ਚੱਲ ਪਿਆ ਵਾ, ਜਿੱਦਾਂ ਮਜੀਠੀਏ ਦਾ ਹੈ ਨਾ, ਅੱਜ ਜਿਹੜਾ ਨਸ਼ਾ ਵਾ ਉਹ ਮਾਨ ਦਲ ਦਾ ਵਾ।
ਇਹ ਇਹੀ ਸਵਾਲ ਨਾ ਕਿਸੇ ਨੇ ਧਾਲੀਵਾਲ ਸਾਹਿਬ ਨੂੰ ਪੁੱਛ ਲਿਆ, ਕਹਿੰਦੇ ਨਸ਼ਾ ਤਾਂ ਬੰਦ ਨਹੀਂ ਹੋਇਆ, ਕਹਿੰਦੇ ਜੀ ਇਕੱਤੀ ਦਸੰਬਰ ਤੱਕ ਨਸ਼ਾ ਬੰਦ ਹੋ ਜਾਊਗਾ ਦੋ ਹਜ਼ਾਰ ਚੌਵੀ।
ਹੂੰ ਚਲੋ ਚੌਵੀ ਪੰਜੀ ਚ ਹੀ ਕਰ ਦੇਣ, ਕਰ ਦੇਣ, ਬੱਚੇ ਬਾਜਣ। ਸਾਡੇ ਪਿੰਡ ਦੇ ਵਿੱਚ ਜਦੋਂ ਕਾਂਗਰਸ ਦਾ ਅਕਾਲੀ ਦਾ ਰਾਜ ਸੀ ਨਾ, akali dal ਦਾ ਰੌਲਾ ਸਭ ਤੋਂ ਵੱਧ akali dal ਦਾ ਸੀ ਨਾ।
ਹੂੰ
akali dal ਦੇ ਟਾਈਮ ਦੇ ਵਿੱਚ ਸਮੈਕ ਨਹੀਂ ਵਿਕਦੀ, ਪੀਂਦੇ ਹੈਗੇ ਸਾਡੇ ਪਿੰਡ ਦੇ ਤਿੰਨ ਚਾਰ ਬੱਚੇ ਪੀਂਦੇ ਸੀ।
ਅੱਛਾ।
ਕਾਂਗਰਸ ਦਾ ਰਾਜ ਆਇਆ, ਸਮੈਕ ਬਿਲਕੁਲ ਉਦੋਂ ਤੱਕ ਕੋਈ ਇੱਕ ਅੱਧਾ ਘਰ ਵੇਚਦਾ ਸੀ, ਤੇ ਸਮੈਕ ਪੀਣ ਵਾਲੇ ਤੋਂ ਦਸ ਤੋਂ ਪੰਦਰਾਂ ਵਧੇ, ਘਟੇ ਨਹੀਂ, ਵੱਧ ਗਏ। ਜਦੋਂ ਦੀ ਆਈ ਆ ਹੁਣ ਮਾਨ, ਕਿੰਨਾ ਚਿਰ ਹੋਇਆ ਜੀ? ਸਾਲ ਹੋ ਗਿਆ, ਦੋ ਸਾਲ ਹੋ ਗਏ।
ਦੋ ਸਾਲ।
ਦੋ ਸਾਲਾਂ ਦੇ ਵਿੱਚ ਇਸ ਵੇਲੇ ਮੇਰੇ ਪਿੰਡ ਦੇ ਵਿੱਚ ਸਰਵਾ ਕਰਕੇ ਵੇਖ ਲਿਓ, ਪੰਜੀਆਂ ਤੋਂ ਲੈ ਕੇ ਪੰਜਾਹ ਬੰਦਿਆਂ ਦੇ ਵਿੱਚ ਸਮੈਕ ਪੀਣ ਵਾਲੇ ਆ ਤੇ ਇੰਨੇ ਵੇਚਣ ਵਾਲੇ ਆ।
ਹੂੰ
ਜੇ ਨਹੀਂ ਤਾਂ ਸਰਵਾ ਕਰ ਲਿਓ, ਜੇ ਨਹੀਂ ਯਕੀਨ ਤੇ। ਕੋਈ ਪੰਚਾਇਤ ਪੰਚਾਇਤ ਵੀ ਜਿਹੜੀ ਸਾਡੇ ਪਿੰਡ ਦੇ ਵਿੱਚ ਵੇਖੋ, ਫਿਰ ਸਲਾਹ ਕੀਤੀ ਆ ਪੰਚਾਇਤ ਨੇ, ਦੂਜੇ ਬੰਦਿਆਂ ਨੇ, ਭਾਵੇਂ ਆਪ ਵਾਲਿਆਂ ਦੇ, ਭਾਵੇਂ akali dal ਦੇ ਆ, ਭਾਵੇਂ ਕਾਂਗਰਸ ਦੇ ਆ, ਭਾਵੇਂ ਕਿਸਾਨਾਂ ਦੇ ਆ, ਵੀ ਜਿਹੜਾ ਬੰਦਾ ਫੜਿਆ ਜਾਂਦਾ ਇਹਨਾਂ ਦੀ ਜ਼ਮਾਨਤ ਨਹੀਂ ਕਰਾਉਣੀ ਨਸ਼ਾ ਵੇਚਣ ਵਾਲੇ ਦੀ।
ਹਾਂ, ਅੱਛਾ।
ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਨਹੀਂ ਕਰਾਉਂਦੇ, ਉਹ ਤੇ ਪੈਸੇ ਦੇ ਕੇ ਸੁੱਟ ਆਉਂਦੇ ਉੱਥੋਂ।
ਹੂੰ
ਜਿਹਨੂੰ ਵੀ ਪਤਾ ਸਾਡੀ ਜ਼ਮਾਨਤ ਨਹੀਂ ਹੋਣੀ, ਪੈਸੇ ਦੇ ਕੇ ਘਰ ਆ ਜਾਂਦੇ ਆ।
ਫਿਰ ਜਦੋਂ ਆਏ ਹੁੰਦਾ ਹੈ ਨਾ, ਫਿਰ ਆਮ ਬੰਦਾ ਕਹਿੰਦਾ ਯਾਰ ਵੀ ਮੈਂ ਕਾਹਤੋਂ ਦੁਸ਼ਮਣੀ ਮੁੱਲ ਲੈਣੀ ਆ ਹਨਾ, ਵੀ ਇਹ ਤਾਂ ਚੰਗਾ ਭਲਾ ਫੇਰ ਬਾਹਰ ਫਿਰਦਾ।
ਇਹਦੇ ਵਿੱਚ ਸੋਚਣਾ ਪੈਂਦਾ ਫਿਰ ਬਾਗ ਪਰਿਵਾਰ ਵਾਲੇ ਨੂੰ ਵੀ ਅਸੀਂ ਦੁਸ਼ਮਣੀ ਕਿਉਂ ਮੁੱਲ ਲਈਏ।
ਹਾਂ
ਛੱਡਣ ਤੇ ਸਰਕਾਰ ਡਈ ਆ, ਪੁਲਿਸ ਵਾਲੇ ਪੈਸੇ ਲੈ ਕੇ ਛੱਡੀ ਜਾਂਦੇ ਆ, ਨਸ਼ਾ ਵੇਚਣ ਵਾਲੇ ਵੇਚੀ ਜਾਂਦੇ, ਮਗਰੋਂ ਥੋੜ੍ਹੀ ਆਣ ਕੇ ਨਸ਼ਾ ਵੇਚਣ ਵਾਲੇ ਗੋਲੀਆਂ ਮਾਰਦੇ ਆ। ਤੇ ਜਦੋਂ ਗੋਲੀਆਂ ਮਾਰਦੇ ਮੁੜ ਕੇ ਨਾ ਤੇ ਇਹਨਾਂ ਗੈਂਗਸਟਰਾਂ ਦਾ ਤੇ ਨਾ ਗੋਲੀਆਂ ਤੇ ਮਾਰਦੇ ਨਸ਼ਾ ਵੇਚਣ ਵਾਲੇ ਹੀ ਸਾਨੂੰ।
ਹੂੰ ਹਾਂ,
ਤੇ ਫਿਰ ਇਸੇ ਕਰਕੇ ਸਾਰੀ ਦੁਨੀਆ ਪਛਾੜਦੀ ਜਾਂਦੀ ਆ। ਫਿਰ ਸਰਕਾਰਾਂ ਨੂੰ ਮੂੰਹ ਵੀ ਕਿਉਂ ਲਾਈਏ ਅਸੀਂ?
ਅੱਛਾ, ਸਾਡੇ ਹੁਣ ਨਾ ਇੱਕ ਐਸ ਐਚ ਓ ਸਾਹਿਬ ਘੱਲੇ ਆ, ਉਹ ਹੁਣ ਉਹਨਾਂ ਨੂੰ ਬਦਲੀ ਕਰਤੀ, ਚਾਟੀ ਵਿੰਡ ਘੱਲਤੇ ਆ।
ਅੱਛਾ।
ਇਸੇ ਕਰਕੇ ਬਦਲੇ ਗਏ ਆ ਵੀ ਉਹਨੇ ਫੜ ਫੜ ਕੇ ਬੰਦੇ ਹੀ ਇੰਨੇ ਅੰਦਰ ਦਿੱਤੇ ਵੀ ਜਿੰਨੇ ਸਮੈਕ ਵੇਚਣ ਵਾਲੇ ਘੇਰ ਘੇਰ ਕੇ ਅੰਦਰ ਦੇ ਦਿੱਤੇ।
ਅੱਛਾ, ਚੰਗਾ ਕੰਮ ਕਰਨ ਵਾਲੇ ਅਫਸਰ।
ਵੀ ਚੰਗਾ ਕੰਮ ਕਰਦਾ ਉਹਨੂੰ ਬਦਲੀ ਕਰਕੇ ਚਾਟੀ ਵਿੰਡ ਘੱਲਤਾ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਹੀ।
ਹਾਂ ਹਾਂ
ਤੇ ਬਦਲੀ ਕਰਨ ਵਾਲਾ ਮੈਨੂੰ ਦੱਸੋ, ਥੱਲੇ ਆਮ ਬੰਦਾ ਤਾਂ ਨਹੀਂ ਨਾ ਕਰ ਸਕਦਾ ਬਦਲੀ ਬੰਦੇ ਦੀ, ਕੋਈ ਅਫਸਰ ਕਰੂਗਾ ਤੇ ਜਾਂ ਮੰਤਰੀ ਕਰੂਗਾ। ਵਧੀਆ ਮੁਖਤਾਰ ਸੋ ਨਾਂ ਲੈ ਦਿੰਦੇ ਆ, ਬਾਕੀ ਜਦੋਂ ਪੈਸੇ ਲੈਂਦੇ ਪੈਸੇ ਵਾਲੇ ਦਾ ਵੀ ਨਾਂ ਲੈ ਦਈਦਾ ਵਾ।
ਹਾਂ
ਮੁਖਤਾਰ ਸੋ ਐਸਐਚਓ ਆਏ ਆ ਤੇ ਹੁਣੇ ਉਹ ਉੱਥੇ ਨਸ਼ਾ ਬੰਦ ਹੋ ਗਿਆ ਵਾ।
ਹੂੰ
ਤੇ ਜਦੋਂ ਨਸ਼ਾ ਬੰਦ ਹੋਇਆ ਵਾ, ਭੱਜ ਭੁੱਜ ਗਿਆ ਇੱਧਰ ਉੱਧਰ, ਤੇ ਕਿਸੇ ਨੇ ਪ੍ਰੈਸ਼ਰ ਪਵਾ ਕੇ ਤੇ ਉਹਨੂੰ ਬਦਲਾ ਕੇ ਤੇ ਚਾਟੀ ਵਿੰਡ ਘੱਲਤਾ ਜੰਡਿਆਲੇ ਤੋਂ। ਜੇ ਜੰਡਿਆਲਿਓਂ ਬਦਲਿਆ ਤਾਂ ਪਰਾਂ ਕਿਤੇ ਬਠਿੰਡੇ ਵੱਲ ਘੱਲੋ ਤੇ ਲਾਗੇ ਚਾਟੀ ਵਿੰਡ ਤੇ ਨਾਲ ਹੀ ਆ।
ਹਾਂ।
ਥਾਣਾ ਬਦਲਤਾ ਵੀ ਇੱਥੋਂ ਉਹਨਾਂ ਨੂੰ ਮੁਸ਼ਕਲ ਆਉਣ ਡਈ ਆ।
ਅੱਛਾ, ਜੇ ਇੰਨਾ ਇੰਨਾ ਬੜਾ ਮੁੱਦਾ ਆ ਨਾ ਇਹ ਨਸ਼ੇ ਦਾ ਮਾਝੇ 'ਚ, ਫਿਰ ਇਹ ਵੋਟਾਂ ਮੰਗਣ ਜਦੋਂ ਆਉਂਦੇ ਨੇ ਤਾਂ ਉਹ ਉਦੋਂ ਸਵਾਲ ਹੁੰਦੇ ਹੋਣਗੇ ਬਹੁਤ।
ਸਵਾਲ ਹੁੰਦੇ ਆ ਜੀ। ਅਸੀਂ ਪਿਛਲੀ ਵਾਰ ਜਦੋਂ ਡੈਨੀ ਆਇਆ ਸਾਡੇ, ਡੈਨੀ ਪਿਛਲੀ ਵਾਰ, ਡੈਨੀ ਨੂੰ ਪੁੱਛਿਆ ਸੀ ਵੀ ਤੁਹਾਨੂੰ ਵੋਟਾਂ ਤਦ ਪਾਈਆਂ ਸੀ ਵੀ ਨਸ਼ੇ ਦਾ ਕਰਕੇ, ਤੁਸੀਂ ਖਰੇ ਨਹੀਂ ਉਤਰੇ, ਹੁਣ ਕਾਹਦੀਆਂ ਵੋਟਾਂ ਲੱਭਦੇ ਜੇ ਵੀ ਪਿੰਡਾਂ ਚੋਂ?
ਹਾਂ ਹਾਂ
ਫਿਰ ਵੇਖੋ, ਸਾਨੂੰ ਚਾਹੀਦੀ ਆ ਦਿਹਾੜੀ ਸੱਤ ਸੌ ਰੁਪਈਆ ਹੋਵੇ, ਆਟਾ ਦਾਲ ਅਸੀਂ ਕੀ ਕਰਨਾ, ਮੁੱਲ ਨਾ ਲਵਾਂਗੇ। ਸਾਨੂੰ ਚਾਹੀਦਾ ਵਾ ਕਿਸਾਨੀ ਦਾ ਰੇਟ ਪੂਰਾ ਮਿਲੇ ਫਸਲਾਂ ਦਾ, ਉਹ ਸਾਨੂੰ ਨੌਕਰੀਆਂ ਚਾਹੀਦੀਆਂ।
ਹੂੰ
ਸਾਡੇ ਅੱਜ ਤੋਂ ਵੀਹ ਸਾਲ ਪਹਿਲਾਂ ਡੇਢ ਸੌ ਬੰਦਾ ਨੌਕਰੀ ਕਰਦਾ ਸੀ ਪਿੰਡ ਦਾ, ਅੱਜ ਮੇਰੇ ਪਿੰਡ 'ਚ ਪੰਦਰਾਂ ਬੰਦੇ ਨੌਕਰੀ ਕਰਨ ਡਏ ਆ। ਇਹ ਕਿਹੜੇ ਹਿਸਾਬ ਨਾਲ ਤਰੱਕੀ ਹੋਈ, ਮੈਨੂੰ ਤਾਂ ਇਹ ਨਹੀਂ ਸਮਝ ਲੱਗੀ।
ਪਰ bhagwant maan ਸਾਹਿਬ ਤਾਂ ਹਰੇਕ ਭਾਸ਼ਣ 'ਚ ਕਹਿੰਦੇ ਨੇ ਕਿ ਜਿੰਨੀ ਨੌਕਰੀ ਮੈਂ ਦੇਤੀ ਪਿੱਛੇ ਦਿੱਤੀ ਉਹ ਕਿਸੇ ਨੇ ਨਹੀਂ।
ਦੇ ਕਿਹਨੂੰ ਦਿੱਤੀ ਆ ਇਹ ਵੀ ਤੇ ਦੱਸੇ ਨਾ, ਦੇ ਕੇ ਤੇ ਆਪਣੇ ਕਿੱਥੇ ਦੇਈ ਜਾਂਦਾ, ਦੱਸੇ ਵੀ ਦਿੱਤੀ ਕਿਹਨੂੰ ਆ।
ਨਹੀਂ ਸਰ, ਦਿੱਤੀ ਨੌਕਰੀ।
ਹਾਂ
ਜ਼ਿਆਦਾਤਰ ਹਰਿਆਣੇ ਦੇ ਲਿਆ ਕੇ ਇੱਥੇ ਨੌਕਰੀ ਦਿੱਤੀ ਹਰਿਆਣੇ ਵਾਲਿਆਂ ਨੂੰ।
ਹਾਂ ਹਾਂ
ਹਾਂ, ਪੰਜਾਬ ਵਾਲਿਆਂ ਨੂੰ ਨੌਕਰੀ ਬਾਹਰੋਂ ਬੰਦੇ ਲਿਆ ਕੇ ਨੌਕਰੀ ਦੇਤੀ ਆ, ਸਾਡੇ
ਨਹੀਂ ਦਿੱਤੀ, ਉਹ ਬਿਲਕੁਲ ਸਹੀ ਬੋਲਦੇ ਜੋ।
ਹਾਂ।
ਨੌਕਰੀ ਕੋਈ ਨਹੀਂ।
ਹਰਿਆਣੇ ਵਾਲਿਆਂ ਨੂੰ ਤੁਸੀਂ ਆਮ ਬੈਂਕ 'ਚ ਜਾ ਕੇ ਵੇਖੋ ਪੰਜਾਬ 'ਚ, ਹਰਿਆਣੇ ਦੇ ਲੋਕ ਬਹੁਤ ਲੱਗੇ ਬੈਂਕ ਆਪਣੀ 'ਚ।
ਚਲੋ ਸਰ,
ਹਰਿਆਣੇ ਦੇ ਲੋਕਾਂ ਨੂੰ ਬਹੁਤ ਨੌਕਰੀ ਦਿੱਤੀ ਆ।
ਉਹ ਫਿਰ ਮੈਨੂੰ ਲੱਗਦਾ ਵੀ ਕੇਜਰੀਵਾਲ ਸਾਹਿਬ ਹਰਿਆ ਪਿੱਛੋਂ
ਹਾਂ, ਉਹ ਸ਼ੋਅ ਕਰਦਾ ਵਾ,
ਕੇਜਰੀਵਾਲ ਸਾਹਿਬ ਦੇ ਬੰਦੇ ਲੱਗਣ।
ਹਰਿਆਣੇ ਤੋਂ ਨੇ।
ਹਾਂ, ਨੌਕਰੀ ਕੇ ਨੌਕਰੀ ਦਿੱਤੀ ਕੇਜਰੀਵਾਲ ਸਾਹਿਬ ਦੇ ਬੰਦਿਆਂ ਨੂੰ।
ਹਰਿਆਣੇ ਤੋਂ ਲਿਆ ਕੇ ਨੌਕਰੀ ਦਿੱਤੀ ਆ। ਹਾਂ,
ਜਿੰਨੇ ਬੰਦੇ ਬਾਹਰ ਦੇ ਦਿੱਲੀ ਤੋਂ, ਹਰਿਆਣੇ ਤੋਂ, ਜਿੱਥੇ ਜਿੱਥੇ ਆਮ ਪਾਰਟੀ ਦੇ ਬਾਹਰੋਂ ਲਿਆ ਲਿਆ ਕੇ ਬੰਦਿਆਂ ਨੂੰ ਨੌਕਰੀ ਦੇ ਰਹੇ ਆ।
ਹਾਂ
ਕੀ ਗੱਲ, ਪੰਜਾਬ ਦੇ ਵਿੱਚ ਲੋਕ ਅਨਪੜ੍ਹ ਆ? ਸਾਰੀ ਦੁਨੀਆ ਦੇ ਵਿੱਚ ਰਿਕਾਰਡ ਆ ਵੀ ਪੰਜਾਬੀ ਸਭ ਤੋਂ ਵੱਧ ਪੜ੍ਹੇ ਲਿਖੇ ਆ, ਪੜ੍ਹੇ ਲਿਖੇ ਆ, ਸੁਲਝੇ ਆ।
ਹੂੰ
ਇਹ ਨਹੀਂ ਵੀ ਪਹਿਲਾਂ ਕਿੰਨੇ ਡੀਸੀ ਸੀ, ਜਦੋਂ ਪੰਜਾਬ ਦੇ ਵਿੱਚ ਸਾਡੀ ਦੋ ਪਰਸੈਂਟ ਆਬਾਦੀ, ਅਸੀਂ ਉਦੋਂ ਪੱਚੀ ਪਰਸੈਂਟ ਡੀਸੀ ਹਾਂ। ਪੰਜਾਬ ਦੇ ਡੀਸੀ ਇੰਨੇ ਸੀ, ਆਈਪੀਐਸ ਅਫਸਰ ਜਿਹੜੇ ਸੀ ਉਹ ਪੱਚੀ ਪਰਸੈਂਟ ਸੀ।
ਹੂੰ
ਜਦੋਂ ਕਿ ਅਜੇ ਜਾਗਰਤ ਹੀ ਹੈ ਨਹੀਂ ਸੀ, ਉਦੋਂ ਵੀ ਸਾਡੇ ਜਿਹੜੇ ਅਫਸਰ ਸੀ ਪੱਚੀ ਪਰਸੈਂਟ ਸੀ। ਅੱਜ ਸਾਡੇ ਅਫਸਰ ਘਟਣ ਕਿਉਂ ਡਏ ਆ, ਜਦੋਂ ਅਫਸਰ ਬਾਹਰੋਂ ਆਉਣ ਡਏ ਆ?
ਹਰਿਆਣੇ ਦੇ ਅਫਸਰ ਲੈਣ ਦੇ
ਕੀ ਗੱਲ, ਪੰਜਾਬ 'ਚ ਪੜ੍ਹਾਈ ਘਟ ਗਈ ਆ?
ਹੂੰ
ਪੰਜਾਬ ਦੇ ਵਿੱਚ ਅੱਜ ਵੀ ਪੜ੍ਹਾਈ ਓਨੀ ਆ, ਓਨੇ ਲੋਕ ਪੜ੍ਹੇ ਲਿਖੇ।
ਬੈਂਕਾਂ 'ਚ ਸਭ ਭਈਏ ਲੱਗੇ ਆ।
ਹੂੰ
ਸਰਕਾਰ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਨੌਕਰੀ ਦੇ ਕੇ ਖੁਸ਼ ਨਹੀਂ ਗੀ। ਜਿਹੜੇ ਪੁਰਾਣੇ ਬੁੱਢੇ ਪੁਲਿਸ 'ਚ ਵੇਖ ਲਓ, ਤੁਹਾਨੂੰ ਪੰਜਾਹ ਸਾਲਾਂ ਤੋਂ ਥੱਲੇ ਵਾਲਾ ਬੰਦਾ ਨਹੀਂ ਦੇਖਣਾ, ਮੁੰਡਾ ਕਿਹੜਾ ਵਾ? ਜਿਹੜੇ ਭਰਤੀ ਕੀਤੇ ਉਹ ਵੀ ਦੂਜੇ ਆ, ਦਸ ਦਸ ਬਾਰਾਂ ਬਾਰਾਂ ਹਜ਼ਾਰ ਵਾਲੇ।
ਹੂੰ ਬਾਪੂ ਜੀ, ਕੀ ਲੱਗਦਾ ਵੀ ਹੁਣ ਲੋਕਾਂ ਨੇ ਬਦਲਾਅ ਕਰਿਆ ਸੀਗਾ ਐਤਕੀ ਹੈ ਨਾ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਆਪਾਂ ਤੁਹਾਡੇ ਤੋਂ ਹੀ ਜਾਣ ਰਹੇ ਹਾਂ ਵੀ ਨਸ਼ੇ ਦਾ ਕਿੰਨਾ ਬੁਰਾ ਹਾਲ ਆ ਤੁਹਾਡੇ ਇਲਾਕੇ 'ਚ, ਫਿਰ ਬੰਦਾ ਜਾਊ ਕਿੱਧਰ ਨੂੰ, ਵੋਟ ਪਾਊ ਕਿਹਨੂੰ ਅਸ- ਅਸਲ ਦੇ ਵਿੱਚ?
ਜਿਹੜਾ ਮੇਰਾ ਵਿਚਾਰ ਹੈ ਨਾ, ਉਹਦਾ ਵੀ ਪੜ੍ਹੇ ਲਿਖੇ ਬੰਦੇ ਵੇਖੋ, ਕੋਈ ਪਾਰਟੀ ਨਾ ਵੇਖੋ, ਕੋਈ ਪਾਰਟੀ ਨਾ ਵੇਖੋ।
ਹੂੰ
ਮੇਰੀ ਸੋਚ ਜਿਹੜੀ ਆ ਵੀ ਨਵਾਂ ਬੰਦਾ ਵੇਖੋ, ਪੜ੍ਹਿਆ ਲਿਖਿਆ ਵੇਖੋ, ਜਿਹੜਾ ਐਮ ਪੀ ਬਣਾਉਣਾ ਵਾ, ਜਿਹੜਾ ਸੂਝਵਾਨ ਹੋਵੇ। ਇਹ ਪਾਰਟੀ ਨੂੰ ਵੇਖੋ, ਪਾਰਟੀ ਨੂੰ ਜੇ ਮੇਰੀ ਸੋਚ ਮੈਂ ਪਾਰਟੀ ਨੂੰ ਵੋਟ ਨਹੀਂ ਪਾਉਣੀ ਤੇ ਬਾਕੀ ਸਾਰੇ ਬੰਦੇ ਦੀ ਸੋਚ ਇਹੋ ਹੋਏਗੀ। ਕੋਈ ਸਾਰੀਆਂ ਪਾਰਟੀਆਂ ਅਸੀਂ ਵੇਖ ਲਈਆਂ ਵਾ, ਪਾਰਟੀਆਂ ਸਾਰੀਆਂ ਇੱਕ ਹੀ ਆ, ਕਿਸੇ ਨੇ ਕੋਈ ਸਵਾਰਨਾ ਨਹੀਂ।
ਹੂੰ
ਚਲੋ ਦਿੱਲੀ ਬੰਦੇ ਭੇਜੋ, ਉਹ ਤੇ ਚੰਗੇ ਭੇਜੋ ਜਿਹੜੇ ਪੜ੍ਹੇ ਲਿਖੇ ਹੋਣ, ਕੋਈ ਸਾਡੀ ਗੱਲ ਤਾਂ ਕਰੇ ਉੱਥੇ ਜਾ ਕੇ। ਪਿਛਲੇ ਵਾਰੀ ਖਾਲੜਾ ਸਾਡੇ ਇਲਾਕੇ ਤੋਂ ਖੜੀ ਸੀ, ਉਹਨੂੰ ਹਰਾਤਾ ਲੋਕਾਂ ਨੇ, ਡਿੰਪਾ ਨੂੰ ਜਿਤਾਤਾ ਤੇ ਡਿੰਪੇ ਨੂੰ ਹੁਣ ਗਾਲਾਂ ਕੱਢੀ ਜਾਂਦੇ ਉਹਨੂੰ, ਪੰਜ ਸਾਲ ਲੰਘ ਗਏ ਤੇ।
ਹਾਂ, ਕੁੰਵਰ ਵਿਜੇ ਪ੍ਰਤਾਪ ਅ, ਵੀ ਅੰਮ੍ਰਿਤਸਰ ਦੇ ਇਲਾਕੇ ਚੋਂ ਐਮਐਲਏ ਨੇ।
ਪ੍ਰਤਾਪ ਸਿੰਘ ਕੇਰੋਂ।
ਹਾਂ, ਪਰ ਉਹ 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 ਹੁਣ ਐਮਐਲਏ ਤਾਂ ਬਣ ਗਏ, ਉਹਨਾਂ ਦੀ ਸਰਕਾਰ ਨੇ ਉਹਨਾਂ ਨੂੰ ਕੋਈ ਤਾਕਤ ਨਹੀਂ ਦਿੱਤੀ।
ਉਹ ਕੌਣ ਵਰਜੇ ਪ੍ਰਤਾਪ
ਆਹੋ।
ਤਾਕਤ ਉਹਨੂੰ ਤਾਕਤ ਤਦ ਨਹੀਂ ਦਿੱਤੀ ਗਈ ਵੀ ਜੇ ਉਹਨੂੰ ਤਾਕਤ ਦਿੰਦੇ, ਇਹ ਬਾਨਵੇਂ ਬੰਦਿਆਂ 'ਚ ਇੱਕ ਹੀ ਤੇ ਬੰਦਾ ਵਾ ਉਹ,
ਇਹਦੇ
ਹਾਂ,
ਉਹਨੂੰ ਸਾਈਡ ਤੇ ਕਰਤਾ। ਜੇ ਖਹਿਰਾ ਆਇਆ ਆਮ ਆਦਮੀ ਪਾਰਟੀ ਜੋ ਸਿੱਧਾ ਹੋ ਕੇ ਬੋਲਿਆ, ਖਹਿਰੇ ਨੂੰ ਕੱਢ ਦਿੱਤਾ ਗਿਆ। ਜਿਹੜਾ ਬੰਦਾ ਇਹਨਾਂ ਦੇ ਵਰਖਲਾਫ ਬੋਲੂਗਾ ਉਹ ਵਿੱਚੋਂ ਨਿਕਲ ਜਾਊਗਾ। ਇਹ ਸਿਰਫ ਉਹ ਚੁੱਪ ਕਰਕੇ ਟਿਕ ਗਿਆ ਜੇ ਵੀ ਉਹਨੇ ਵੇਖਿਆ ਵੀ ਮੇਰੀ ਹੁਣ ਚੱਲਣੀ ਤਾਂ ਕੋਈ ਨਹੀਂ, ਤੇ ਚੁੱਪ ਕਰਕੇ ਬੈਠਾ ਵਾ।
ਹਾਂ
ਉਹਦੇ ਜਿੰਨਾ ਇਹਨਾਂ ਚੋਂ ਪੜ੍ਹਿਆ ਲਿਖਿਆ ਕਿਹੜਾ ਹੈ? ਆਈ ਪੀ ਐਸ ਅਫਸਰ ਹੀ ਉਹ। ਕੋਈ ਵੀ ਮਸਲਾ ਹੱਲ ਕਿਸੇ ਤਰੀਕੇ ਗੱਲ ਹੈ, ਉਹਨੂੰ ਪੁਲਿਸ ਦਾ ਮਹਿਕਮਾ ਨਹੀਂ ਦੇ ਸਕਦੇ, ਦਿੱਤਾ ਨਹੀਂ ਕਿਸੇ ਦਾ ਮਹਿਕਮਾ ਦੇ ਦਿੰਦੇ, ਕੋਈ ਮਹਿਕਮਾ ਦਿੰਦੇ ਉਹਨੂੰ ਫੇਰ ਹੀ।
ਹਾਂ,
ਜਿਨ੍ਹਾਂ ਨੂੰ ਆ ਚੀਮੇ ਵਰਗੇ ਗਾੜੀ ਡਾਹਤੇ ਆ, ਚੀਮਿਆਂ ਨੂੰ ਕੀ ਪਤਾ ਵਾ ਰਾਜ ਕਿੱਦਾਂ ਚੱਲਦੇ ਆ।
ਹਾਂ, ਆਬਕਾਰੀ ਮਹਿਕਮੇ ਉਹਨਾਂ ਕੋਲ।
ਆ ਉਹ ਕਿੰਨੇ ਮਹਿਕਮੇ ਉਹਦੇ ਕੋਲ ਆ? ਮਾਨ ਸਾਹਿਬ ਕੋਲ ਕਿੰਨੇ ਮਹਿਕਮੇ? ਕੀ ਗੱਲ ਇਹਦੇ ਹੱਥ ਤੇ ਮਹਿਕਮਾ ਮੁੱਕ ਗਿਆ? ਜਿਹੜਾ ਸਹੀ ਬੰਦਾ ਵਾ ਉਹਨੂੰ ਮਹਿਕਮਾ ਦੇਣਾ ਨਹੀਂਗਾ ਵੀ ਉਹਨੇ ਲੋਕਾਂ ਦੀ ਗੱਲ, ਜਿੰਨੇ ਲੋਕਾਂ ਦੀ ਗੱਲ ਕੀਤੀ ਉਹਨੂੰ ਕੁਛ ਨਹੀਂ ਮਿਲਣਾ।
ਹਾਂ,
ਜਿਹੜਾ ਪਾਰਟੀ 'ਚੋਂ ਹੁਣ ਕੈਪਟਨ ਸਾਹਿਬ ਆ, ਕੈਪਟਨ ਸਾਹਿਬ ਕਾਂਗਰਸ ਦੇ ਵਿੱਚ ਕਿੱਡਾ ਮਜ਼ਬੂਤ ਸੀ, ਭੱਜ ਕੇ ਤੇ ਭਾਜਪਾ ਜਾ ਵੜਿਆ, ਇਸ ਕਰਕੇ ਵੀ ਪੈਸਾ ਖਾਧਾ ਸਾਡਾ ਜਿਹੜਾ ਉਹ ਨਿਕਲ ਨਾ ਜਾਵੇ।
ਇੰਨੀ ਇਹ ਭੱਜਦੇ ਬੜੇ ਛੇਤੀ ਨੇ ਹਨਾ ਇਹ। ਦੇਖੋ ਮਤਲਬ ਆ ਹੁਣ ਦਾਦਾ ਦਾਦਾ ਮੁੱਖ ਮੰਤਰੀ ਰਿਹਾ ਹੋਵੇ, ਰਵਨੀਤ ਬਿੱਟੂ ਦਾ ਦਾਦਾ ਮੁੱਖ ਮੰਤਰੀ, ਉਹਨੇ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਕਾਂਗਰਸ ਵੱਲੋਂ, ਕਾਂਗਰਸ ਹੈ ਜੀ ਮਰਜੀ ਪਾਰਟੀ, ਉਹਨੇ ਉਹਨੂੰ ਉਹਨੂੰ ਜਿਤਵਾਇਆ, ਮਿੰਟ ਲਾਇਆ ਭਾਜਪਾ ਜਾਣ ਨੂੰ।
ਆਹੋ ਆਹੋ ਹਾਂਜੀ ਹਾਂਜੀ। ਉਹ ਇਹਨਾਂ ਨੂੰ ਇਹੋ ਜਿਹੜਾ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਜੋ ਵੀ ਇਹਨਾਂ ਪੁੱਠੇ ਸਿੱਧੇ ਕੰਮ ਕੀਤੇ ਹੁੰਦੇ ਆ, ਉਹ ਤੋਂ ਦਬਾਅ ਪਾਉਂਦੀ ਬੀਜੇਪੀ ਤੇ ਇਹ ਨੱਠਦੇ ਫਿਰ ਉਧਰ ਨੂੰ ਚਲੇ ਜਾਂਦੇ।
ਹਾਂ ਹੂੰ ਬੀਜੇਪੀ ਲਕੋ ਲੈਂਦੀ ਹੈ।
ਉਹ ਲਕੋ ਉਹ ਲੁਕਾਉਂਦੀ, ਉਹਦਾ ਜ਼ੋਰ ਪੈਂਦਾ ਇਸ ਟਾਈਮ।
ਹਾਂ,
ਵੇ ਵੇਖੋ ਜੀ, ਪੁਰਾਣੀ ਇੱਕ ਕਹਾਵਤ ਆ ਝਟਕਾ।
ਫਿਰ ਫਿਰ ਐਂ ਤਾਂ ਕੇਜਰੀਵਾਲ ਹੋਣੀ ਜੇਲ੍ਹ 'ਚ ਕਿਤੇ ਕੇਜਰੀਵਾਲ ਨੂੰ ਨਾ ਬੀਜੇਪੀ ਜਾਣਾ ਪੈ ਜੇ।
ਪਤਾ
ਉਹ ਤਾਂ ਬੰਦਾ ਹੀ ਬੀਜੇਪੀ ਦਾ ਵਾ ਜੇ, ਉਹ ਪਹਿਲਾਂ ਹੀ ਬੰਦਾ।
ਹਾਂ,
ਵੇਖੋ, ਇੱਕ ਪੁਰਾਣੀ ਕਹਾਵਤ ਹੁੰਦੀ ਸੀ ਵੀ ਜਿਹੜਾ ਚੋਰ ਆ ਨਾ, ਪੈਰ ਖੜਕਾਇਆ ਭੱਜ ਜਾਂਦਾ।
ਹਾਂ,
ਜਿਹੜਾ ਚੋਰ ਨਹੀਂ ਉਹ ਘਰ ਛੱਡ ਕੇ ਤੇ ਨਹੀਂ ਨਾ ਭੱਜੂਗਾ। ਚੋਰ ਨੇ ਪੈਰ ਖੜਕਾਇਆ ਤਦ ਭੱਜਣਾ। ਇਹ ਸਭ ਚੋਰ ਆ। ਉਹ ਮਾੜਾ ਜਿਹਾ ਉਹਨਾਂ ਨੇ ਈਡੀ ਦਾ ਪੈਰ ਖੜਕਾਇਆ ਵਾ, ਇਹ ਭੱਜ ਭੱਜ ਕੇ ਭੱਜ ਭੱਜ ਵੜ ਕੇ ਜਾ ਕੇ। ਹੁਣ ਵੱਜਦੇ ਹੀ ਭਾਜਪਾ ਕੋ ਹੀ, ਉਹ ਤਾਂ ਭੱਜ ਨਹੀਂ ਸਕਦੇ। ਸਾਰੇ ਤੇ ਚੋਰ ਆ। ਚੋਰ ਜਿਹੜਾ ਪੈਰ ਖੜਕਾਏ ਭੱਜ ਜਾਂਦਾ ਵਾ, ਭਾਵੇਂ ਨਵਨੀਤ ਬਿੱਟੂ ਆ, ਭਾਵੇਂ ਕੈਪਟਨ ਆ, ਭਾਵੇਂ ਕੋਈ ਵੀ ਆ। ਬਾਦਲ ਹੋਣੀ ਕੀ ਆ, ਬਾਦਲ ਹੋਣੀ ਤੁਹਾਡਾ ਕਿਤੇ ਦਾ ਰਲੇ ਨਹੀਂ, ਰਲੇ ਆ ਤਦੇ ਬਚੇ ਆ, ਅਜੇ ਤੱਕ ਉਹਨਾਂ ਦੇ ਹੱਥ ਨਹੀਂ ਪੈਣ ਡਿਆ। ਉਹ ਰਲੇ ਆ ਸਾਰੇ, ਉਹਨਾਂ ਨੂੰ ਪਿੱਛੋਂ ਉਹਨਾਂ ਦੀ ਛਤਰ ਛਾਇਆ ਚ ਆ।
ਕਿ ਕੌਣ ਜਿੱਤ ਸਕਦਾ ਫਿਰ ਇਹ ਹਿਸਾਬ ਨਾਲ ਤਾਂ, ਜਦੋਂ ਸਾਰਿਆਂ 'ਚ ਹੀ ਆਪਾਂ ਨੂੰ ਮਤਲਬ ਹਨਾ ਲੱਗਦਾ ਵੀ ਯਾਰ ਇਹਨੇ ਵੀ ਕੁਝ ਨਹੀਂ ਸਵਾਰਿਆ, ਇਹਨੇ ਵੀ ਕੁਝ ਨਹੀਂ ਸਵਾਰਿਆ, ਵੋਟ ਫੇਰ ਕਿਸੇ ਨਾ ਕਿਸੇ ਨੂੰ ਪਾਉਣੀ ਪੈਣੀ ਹੈ।
ਵੋਟ ਜੀ ਅਸੀਂ ਤੇ ਐਰਕੀ ਕਾਂਗਰਸ ਨੂੰ ਪਾਵਾਂਗੇ।
ਹਾਂ,
ਕਿਉਂ ਪਾਵਾਂਗੇ? ਕਿ ਉਹਨਾਂ ਨੇ ਆਖਿਆ ਵੀ ਐਮਐਸਪੀ ਦੇਵਾਂਗੇ।
ਠੀਕ ਹੈ।
ਕਿਸਾਨਾਂ ਦਾ ਜਿਹੜਾ ਮੁੱਦਾ ਅਸਲੀ ਆ, ਅਸੀਂ ਤਾਂ ਐਮਐਸਪੀ ਦਾ ਕਰਕੇ ਬਾਰਡਰਾਂ ਤੇ ਰੁਲਣ ਡਏ ਆ। shambhu border ਤੇ ਬੈਠੇ ਆ ਇਹ ਵੇਲੇ ਸਟੇਸ਼ਨ ਤੇ, ਤੇ ਰੇਲ ਡੱਕ ਕੇ ਬੈਠੇ, ਤੇ ਕੀ ਗੱਲ ਅਸੀਂ ਅਸੀਂ ਤੇ ਐਮਐਸਪੀ ਨਹੀਂ ਪਾ ਦੇਣੀ ਵੋਟ।
ਟਿਕਟ ਜਿਹਨੂੰ ਮਰਜ਼ੀ ਦੇ ਦੇਣ,
ਔਰ ਟਿਕਟ ਨਹੀਂ, ਟਿਕਟ ਤੇ ਦੇਣਗੇ, ਚੰਗੇ ਬੰਦੇ ਨੂੰ ਦੇਣਗੇ ਸਾਡੇ ਏਰੀਏ 'ਚੋਂ। ਐਡਾ ਮਾੜਾ ਬੰਦਾ ਵੀ ਨਹੀਂ ਆਉਂਦਾ ਕੋਈ।
ਉਹ ਮਾੜਾ ਤੇ ਚੱਲਣਾ ਨਹੀਂ।
ਹਾਂ, ਮਾੜਾ ਇੱਥੇ ਸਾਡੇ ਏਰੀਏ 'ਚ ਚੱਲਣਾ ਨਹੀਂਗਾ।
ਹਾਂ,
ਖਡੂਰ ਸਾਹਿਬ ਹਲਕਾ ਸਾਡਾ, ਅਸੀਂ ਵੋਟ।
ਉਹ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਟਿਕਟ ਦਿੱਤੀ ਆ, ਉਹ ਵੀ ਵਿਵਾਦ ਜਿਹਾ ਛਿੜ ਗਿਆ ਸੀਗਾ, ਉਹਨਾਂ ਨੇ ਵੀ ਭਾਈਚਾਰੇ ਨੂੰ ਬੋਲਤਾ ਸੀ,
ਲਾਲਜੀਤ ਭੁੱਲਰ, ਲਾਲਜੀਤ ਭੁੱਲਰ, ਇਹਨਾਂ ਨੂੰ
ਲਾਲ ਜੀ ਭੁੱਲਰ।
ਤਰਖਾਣ ਭਾਈਚਾਰੇ।
ਬੋਲਣਾ ਹੀ ਨਹੀਂ ਆਉਂਦਾ ਜੀ।
ਹਾਂ
ਇਹਨਾਂ ਨੇ ਬੋਲਿਆ ਗਲਤ, ਗਲਤ ਟਿੱਪਣੀ ਕਰਤੀ। ਕੋਈ ਗਲਤ ਟਿੱਪਣੀ ਕਰ ਦੋਗੇ ਤੇ ਕਿਸੇ ਵੀ ਜਾਤ ਦੇ ਵਿਰੁੱਧ ਕਰੋਗੇ ਤੇ ਫਿਰ ਮਾਫੀ ਤੇ ਮੰਗਣੀ ਪਊਗੀ।
ਹਾਂ, ਕੀ ਹੈ ਚਾਂਸ ਉਹਨਾਂ ਜਿੱਤਣ ਦੇ?
ਨਹੀਂ ਨਹੀਂ, ਉਹ
ਜਿੱਤਣ ਦਾ ਚਾਂਸ ਕਿੱਥੋਂ ਉਹਨਾਂ ਦੇ ਜੀ? ਜਿੱਤਣ ਦਾ ਚਾਂਸ ਤਾਂ ਮਤਲਬ ਹੀ ਨਹੀਂ ਕੋਈ।
ਹਾਂ
ਘੀਸੀਆਂ ਹੋਣੀਆਂ ਪੂਰੀਆਂ,
ਨਹੀਂ, ਕੀਸੀਆਂ ਪੂਰੀਆਂ ਹੋਣਗੀਆਂ ਇਹਨਾਂ ਦੀ। ਆਮ ਆਦਮੀ ਪਾਰਟੀ ਦੇ ਕਿਸੇ ਵੀ ਐਮਪੀ ਦੀਆਂ ਕੀਸੀਆਂ ਹੋਣਗੀਆਂ।
ਘੀਸੀਆਂ ਪੂਰੀਆਂ ਹੋਣਗੀਆਂ ਸੌ ਪਰਸੈਂਟ।
ਪੰਜਾਬ ਚੋਂ ਨਾ ਹੀ ਗਿਣ ਤੁਸੀਂ ਯਾਰ ਕੀ।
ਇਹ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਿੰਨੇ ਆਮ ਪਾਰਟੀ ਦੇ ਵਰਕਰ ਛੋਟੇ ਆ ਨਾ, ਤੇ ਜਿੱਦਾਂ ਹੁਣ ਸਾਡੇ ਲਾ ਲਓ ਜੰਡਿਆਲੇ ਗੁਰੂ ਤੋਂ ਹੀ ਆ, ਉਹਨਾਂ ਨੇ ਮਤਲਬ ਜਿਹੜਾ ਬੰਦਾ ਰੋਜ਼ ਉਹਨਾਂ ਕੋਲ ਜਾਣ ਵਾਲਾ ਉਹਦੀ ਉਹਨਾਂ ਗੱਲ ਸੁਣੀ ਜਾਣੀ ਆ, ਤੇ ਦੂਸਰਾ ਬੰਦਾ ਭਾਵੇਂ ਉਹ ਸੱਚਾ ਵੀ ਹੈ ਨਾ ਜਿੰਨਾ ਮਰਜ਼ੀ, ਉਹਨੂੰ ਉਹਨਾਂ ਪਛਾਣ ਸੁੱਟੀ ਜਾਣਾ,
ਹਾਂ,
ਵਾਕਿਆ ਭਾਊ ਦੀ ਸੌ ਪਰਸੈਂਟ ਗੱਲ ਸਹੀ ਆ, ਜਿਹੜੀ ਆ ਗੱਲ ਕੀ ਸੌ ਪਰਸੈਂਟ ਹੀ।
ਉਹਨੂੰ ਪਛਾਣ ਸੁੱਟੀ ਜਾਣਾ। ਫਿਰ ਉਹਨਾਂ ਸੱਚਾ ਬੰਦਾ ਵੀ ਹੈ ਨਾ, ਉਹ ਤੇ ਉਹਨਾਂ ਝੂਠਾ ਹੀ ਪਰਚਾ ਕਰਾ ਦੇਣਾ। ਇਹੋ ਜਿਹੇ ਕੰਮ ਮਤਲਬ ਸਾਡੀ ਸਰਕਾਰ ਕਰਨ ਦੇ।
ਨਾਲੇ ਇੱਕ ਨਾ ਇਹ ਇੱਕ ਪ੍ਰਚਾਰ bhagwant maan ਹੋਰਾਂ ਦੇ ਬਿਆਨ ਹੁੰਦੇ ਸੀ, ਕਹਿੰਦੇ ਸਾਡੀ ਪਾਰਟੀ ਦਰੀਆਂ ਵਿਛਾਉਣੇ ਵਾਲਿਆਂ ਨੂੰ ਦਿੰਦੀ ਆ ਟਿਕਟ, ਸਾਡੀ ਪਾਰਟੀ ਦਿੰਦੀ ਆ ਟਿਕਟ ਜਿਹੜਾ ਬੰਦਾ ਪਾਣੀ ਪਿਲਾਉਂਦਾ ਹੈ।
ਆਏ ਹਾਏ।
ਹੁਣ ਪੰਜ ਬੰਦੇ ਤਾਂ ਉਹ ਉਹਨਾਂ ਨੂੰ ਟਿਕਟ ਦੇਤੀ ਜਿਹੜੇ ਪਹਿਲੇ ਹੀ ਮੰਤਰੀ ਨੇ।
ਤੇ ਤੇ ਦੂਜੇ ਜਿੰਨਾ
ਵੇਖੋ ਜੀ, ਇੱਕ
ਪਹਿਲਾਂ ਪਹਿਲਾਂ
ਹਾਂ ਹਾਂ
ਜਿਨ੍ਹਾਂ ਦੀਆਂ ਵੋਟਾਂ ਉਹ ਕਿੱਥੇ ਜਾਣ?
ਮੇ ਮੇਨ ਸੁਣੋ, ਜਿਹੜੀ ਰਾਜ ਸਭਾ 'ਚ ਮੈਂਬਰ ਘੱਲਣੇ ਸੀ
ਹਾਂ
ਆ ਕਾਰਪੋਰੇਟ ਘਰਾਣਿਆਂ ਦੇ ਵਰਖਲਾਫ ਤਾਂ ਹਾਂ ਵੋਟਾਂ ਇਹਨਾਂ ਨੂੰ ਪਾਈਆਂ ਤੇ ਟਿਕਟ ਦੇ ਦਿੱਤੀ ਇਹਨਾਂ ਨੇ ਲਵਲੀ ਵਾਲਿਆਂ ਨੂੰ, ਉਹ ਉਹਨੂੰ ਦੇਤੀ ਆ ਚੀਚੇ ਵਾਲ ਨੂੰ ਦੇਤੀ।
ਹਾਂ
ਇਹਨਾਂ ਲੋਕਾਂ ਦੇ ਤੇ ਵਰਖਲਾਫ ਵੋਟਾਂ ਪਾਉਣ ਡਏ ਅਸੀਂ। ਅਸੀਂ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਸਾਡੀਆਂ ਵੋਟਾਂ ਦਾ ਗਲਤ ਇਸਤੇਮਾਲ ਕੀਤਾ ਵਾ।
ਹਾਂ
ਆਪ ਪਾਰਟੀ ਨੇ ਸਾਡੀਆਂ ਵੋਟਾਂ ਦਾ, ਸਾਡਾ ਪਿੰਡ ਹੀ ਨਾ ਸੱਤ ਸੌ ਸੱਤਰ ਵੋਟਾਂ ਸਾਡੇ ਪਿੰਡੋਂ ਆਮ ਪਾਰਟੀ ਦੀਆਂ ਨਿਕਲੀਆਂ।
ਕੁੱਲ ਕਿੰਨੀਆਂ ਸੀ?
ਕੁੱਲ ਮੈਂ ਤੁਹਾਨੂੰ ਸਾਰੀਆਂ ਦੱਸ ਦਿੰਦਾ, ਇੱਕ ਸੌ ਤਿਰਾਸੀ ਵੋਟਾਂ ਨਿਕਲੀਆਂ akali dal ਦੀਆਂ, ਇੱਕ ਸੌ ਪੰਤਾਲੀ akali dal ਦੀਆਂ ਨਿਕਲੀਆਂ ਤੇ ਇੱਕ ਸੌ ਤਿਰਾਸੀ ਨਿਕਲੀਆਂ ਕਾਂਗਰਸ ਦੀਆਂ, ਪੰਤਾਲੀ ਵੋਟਾਂ ਨਿਕਲੀਆਂ ਮਾਨ ਸਾਹਿਬ ਦੀਆਂ, ਮਾਨ ਸਿਮਰਜੀਤ ਸਿੰਘ ਮਾਨ ਦੀਆਂ,
ਹਾਂਜੀ ਹਾਂਜੀ।
ਤੇ ਇਧਰੋਂ ਨਿਕਲੀਆਂ ਸੱਤ ਸੌ ਸੱਤਰ ਵੋਟਾਂ।
ਅੱਠ ਸੌ ਅੱਠ ਸੌ ਅੱਠ।
ਅਸੀਂ ਖੁਦ ਵੀ ਇਹ ਆਖਿਆ ਵੀ ਤੁਹਾਨੂੰ ਸਰਾਣੇ ਥੱਲੇ ਬਾਂਹ ਦੇ ਕੇ ਸੌਂ ਜਾਓ, ਬਾਲੀਏ ਆਉਣ ਦੀ ਲੋੜ ਨਹੀਂ ਸਾਡੇ ਪਿੰਡ, ਤੁਹਾਨੂੰ ਵੋਟਾਂ ਆਪਣੇ ਆਪ ਅਸੀਂ ਪਾਉਣੀਆਂ ਵਾ ਸਾਡੇ ਹਲਕੇ ਚੋਂ। ਇਹ ਹਾਲ ਹੀ ਵੋਟਾਂ ਦਾ। ਪਰ ਐਤਕੀ ਅਸੀਂ ਆਨੇ ਆ ਵੀ ਪਿੰਡ ਆ ਨਾ ਜਾਇਓ, ਬੁਰਾ ਹਾਲ ਕਰਾਂਗੇ।
ਅੱਛਾ।
ਸਾਨੂੰ ਦੋ ਦੋ ਮਹੀਨੇ ਤੋਂ ਹੋ ਗਏ shambhu border ਤੇ ਬੈਠਿਆਂ ਨੂੰ।
ਜੇ ਸਾਨੂੰ ਤਿੰਨ ਦੋ ਮਹੀਨੇ ਹੋ ਗਏ ਤੇ ਬੈਠਿਆਂ ਨੂੰ, ਪਰ ਪਿੰਡ ਅਸੀਂ ਡੀਕਣ ਦਾ ਇਹਨਾਂ ਨੂੰ ਵੀ ਕਦੋਂ ਆਉਂਦੇ ਵੇਖਣਾ ਵਾ,
ਕਿੱਦਣ ਆਉਂਦੇ ਆ?
ਹੂੰ।
ਇਹਨਾਂ ਨੂੰ ਪੁੱਛਣਾ ਵਾ ਵੀ ਸਾਨੂੰ ਉੱਥੇ ਬੈਠਾ ਵਾ, ਕੋਈ ਪਾਣੀ ਦਿੱਤਾ ਸਾਨੂੰ, ਕੋਈ ਬਿਜਲੀ ਦਾ ਪ੍ਰਬੰਧ ਸਾਡਾ ਕੀਤਾ ਤੇ ਕੋਈ ਇੰਨਾ ਮੱਛਰ ਲਾਂਡਿਆ, ਕੋਈ ਸਪਰੇਅ ਸਪਰਾ ਕਰਾਈ ਆ, ਇੱਥੇ ਕਿਸਾਨ ਮੱਛਰ ਮੱਛਰ ਦਾ ਕਰਕੇ ਔਖੇ ਆ, ਕੋਈ ਸਾਡੇ ਬਾਰੇ ਸੋਚਿਆ ਹੀ, ਕੋਈ ਬੱਚਿਆਂ ਸਾਡਿਆਂ ਬਾਰੇ ਸੋਚਿਆ ਕਿ ਇਹਨੂੰ ਨੌਕਰੀ ਦਿੱਤੀ ਆ, ਕੋਈ ਨਸ਼ੇ ਦਾ ਪ੍ਰਬੰਧ ਕੀਤਾ ਵਾ ਵੀ ਨਸ਼ਾ ਬੰਦ ਹੋਵੇ ਕਿਸ ਹਿਸਾਬ ਨਾਲ? ਜੇ ਬੰਦ ਹੋਣ ਡਿਆ ਵਾ, ਕੋਈ ਅਫਸਰ ਕਾਂਡਿਆ, ਉਹਦਾ ਬਦਲੀ ਕਿਉਂ ਕਰਦੇ ਜੇ?
Bhagwant maan ਸਾਹਿਬ ਦੂਜੇ ਸੂਬਿਆਂ 'ਚ ਜਾ ਕੇ ਪ੍ਰਚਾਰ ਕਰ ਰਹੇ ਨੇ, ਕਹਿੰਦੇ ਪੰਜਾਬ 'ਚ ਤਾਂ ਕੰਮ ਹੀ ਬਹੁਤ ਕਰਦੇ।
ਜਿਹੜਾ ਨਸ਼ੇ ਦੇ ਵਿੱਚ ਬੰਦਾ ਖੁਦ ਨਸ਼ਾ ਪੀਂਦਾ, ਉਹਦੇ ਭਾਅ ਦਾ ਕੰਮ ਚੱਲਣ ਡਿਆ ਉਹਦਾ ਤੇ ਬਸ ਠੀਕ ਆ, ਤੇ ਆਪ ਜਦੋਂ ਲਿੜ ਲੈਣਾ ਵਾ ਤੇ ਬਸ ਠੀਕ ਆ।
ਭੰਡ ਦੂਜਿਆਂ ਜਿਹੜੇ ਜਿਹੜੇ ਭੰਡ ਹੁੰਦੇ ਵਿਆਹਾਂ 'ਚ ਜਾ ਕੇ ਮੰਗਦੇ ਹੁੰਦੇ ਆ, ਉਹ ਕਦੇ ਦੂਜੇ ਘਰਾਂ 'ਚ ਜਾਂਦੇ ਸਭ ਉਹਦੇ ਨਾਲ।
ਹਾਂ,
ਇਹ ਹੁਣ ਵਿਆਹ ਚੱਲਣ ਡਿਆ ਉਹਨਾਂ ਦਾ, ਉਹਨਾਂ ਤੇ ਜਾਣਾ ਹੀ ਆ, ਗੁਜਰਾਤ 'ਚ ਵੀ ਜਾਣਾ, ਸਾਰੇ ਥਾਈਂ ਜਾਣਾ ਹੀ ਆ, ਵਿਆਹ ਚੱਲਣ ਡਿਆ।
ਪੰਜਾਬ 'ਚ ਬੁਰਾ ਹਾਲ ਹੋਊਗਾ, ਝਾੜੂ ਦਾ ਬੁਰਾ ਹਾਲ ਹੋਊ ਪੰਜਾਬ 'ਚ।
ਝਾੜੂ ਦਾ।
ਮੇਰੇ ਹਿਸਾਬ ਨਾਲ ਸਾਰੀਆਂ ਪਾਰਟੀਆਂ ਦਾ।
ਇਹ ਤੁਹਾਨੂੰ ਅਸੀਂ ਦੱਸਤਾ ਨਾ, ਇਹਨਾਂ ਨੂੰ ਜਿਹੜੀ ਵੋਟ ਸੀ ਨਾ ਪਹਿਲਾਂ ਵੀ ਜ਼ਿਆਦਾ ਵੋਟ ਜਿਹੜੀ ਪੰਜਾਬ ਦੇ ਵਿੱਚ ਜ਼ਿਮੀਦਾਰ ਦੀ ਵੋਟ ਪਈ ਸੀ, ਜ਼ਿਮੀਦਾਰ ਤੰਗ ਸੀ ਅਕਾਲੀ ਕਾਂਗਰਸ ਤੋਂ, ਬੀਜੇਪੀ ਤੋਂ ਵੀ ਤੰਗ ਸੀ, ਉਹਨਾਂ ਨੇ ਵੋਟਾਂ ਇਹਨਾਂ ਨੂੰ ਪਾਈਆਂ ਵੀ ਬੱਚੇ ਬਚਣ।
ਹੂੰ
ਆਹ
ਐਰਕੀ ਉਹ ਸਾਰੀ ਵੋਟ ਬਰਖਲਾਫ ਹੋ ਗਈ, ਕਿਉਂਕਿ ਇਹਨਾਂ ਨੇ ਕੁਛ ਤੇ ਸਿੰਘਾਂ ਨੂੰ ਬੰਦੀ ਸਿੰਘ ਛੱਡੇ ਨਹੀਂ, ਕੁਛ ਅੰਮ੍ਰਿਤਪਾਲ ਨੂੰ ਅੰਦਰ ਦੇਤਾ, ਨਜਾਇਜ਼ ਦੇਤਾ।
ਹੂੰ।
ਜਿਹੜਾ ਨਸ਼ੇ ਦੇ ਬਰਖਲਾਫ ਹੈ ਉਹਨੂੰ ਤੁਸੀਂ ਅੰਦਰ ਦੇ ਦਿੱਤੇ ਜੇ। ਪਿੱਛੇ ਜਿਹਾ ਕੀ ਸਤਿੰਦਰ ਸਿੰਘ ਝੋਟਾ ਉਹਨੂੰ ਅੰਦਰ ਦੇਤਾ, ਪਲਮਿੰਦਰ ਸਿੰਘ ਝੋਟਾ ਅੱਜ ਝੋਟੇ ਨੂੰ ਅੰਦਰ ਦੇਤਾ।
ਹਾਂ, ਪਰਵਿੰਦਰ ਪਰ ਪਰਵਿੰਦਰ ਝੋਟਾ,
ਫਿਰ ਇਹਨਾਂ ਨੇ
ਭਾਨਾ ਸਿੱਧੂ।
ਲੱਖਾਂ ਸਦਾਣਾ
ਲੱਖਾ ਸਿਧਾਣਾ ਭਾਨਾ ਸਿੱਧੂ ਫੜ ਲਿਆ।
ਆ
ਨਸ਼ੇ ਦੇ ਵਿਰੋਧ 'ਚ ਬੋਲੇ ਆ ਨਾ, ਕੋਈ ਵੀ ਬੋਲ ਸਕਦਾ ਨਸ਼ੇ ਦੇ ਵਿਰੋਧ 'ਚ, ਮੈਂ ਵੀ ਬੋਲ ਸਕਦਾ।
ਹੂੰ। ਪਰ ਇੱਥੇ ਇੱਕ ਦੇਖ ਲਓ ਨਾ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਬਿਆਨ ਆਇਆ, ਕਹਿੰਦੇ ਭਾਨੇ ਸਿੱਧੂ ਨੇ ਮੈਨੂੰ ਪਿੰਡ 'ਚ ਨਹੀਂ ਸੀ ਵੜਨ ਦਿੱਤਾ
ਹਾਂਜੀ
ਆ ਆਇਆ ਆਇਆ ਬਿਆਨ,
ਆਪਣੇ 'ਚ ਵੀ, ਪਰ ਮੈਂ ਕੋਈ ਪਰਚਾ ਨਹੀਂ ਕਰਾਇਆ।
ਹਾਂ ਠੀਕ ਹੈ,
ਆਇਆ ਬਿਆਨ
ਹਾਂ
ਹਾਂ, ਉਹਨਾਂ
ਬਿਲਕੁਲ ਸਹੀ
ਇਹ ਗੱਲ ਸਹੀ
ਆਖਿਆ
ਭਾਈ ਤੁਹਾਡੀ ਗੱਲ।
ਉਹਦੀ
ਹਾਂ
ਇਹ ਗੱਲ ਆਖੀ,
ਵੀ ਭਾਨੇ ਸਿੱਧੂ ਨੇ ਉਹਨੂੰ ਪਿੰਡ 'ਚ ਨਹੀਂ ਵੜਨ ਦਿੱਤਾ, ਪਰਚਾ ਨਹੀਂ ਕਰਾਇਆ।
ਨਹੀਂ ਬਣ ਦਿੱਤਾ ਉਹਨੂੰ।
ਹਾਂ
ਪਰ ਉਹਦੀ
ਇਹ ਇਹੋ ਸਿਆਸਤ ਤੇ ਇਹੋ ਹੀ ਆ ਵੀ ਜੇ ਤੁਹਾਨੂੰ ਬੋਲਦਾ ਕੋਈ ਤਾਂ ਉਹਨੂੰ ਜਵਾਬ ਨਾ ਦਿਓ, ਉਹਨੂੰ ਕੰਮ ਕਰਕੇ ਵਿਖਾਓ ਵੀ ਮੈਂ ਕੀਤਾ ਹੋਈ, ਲਿਓ ਮੈਂ ਕੰਮ ਕੀਤਾ।
ਹਾਂ।
ਉਹਨੇ ਮਤ ਬਹੁਤ ਕੀਤੀ
ਅਸੀਂ ਹੁਣ ਪਿੰਡਾਂ 'ਚ ਜਾਂਦੇ ਆ, ਪਿੰਡ ਜਾ ਕੇ ਲੋਕਾਂ ਕੋਲ ਗਰਾਈ ਲੈਨੇ ਆ ਕਿਸਾਨਾਂ ਦੀ, ਜੇ ਕਿਸਾਨਾਂ ਦਾ ਕੋਈ ਕੰਮ ਕਰਕੇ ਲੋਕਾਂ ਦੇ ਨਾਲ ਜਾਵਾਂਗੇ, ਦਵਾਂਗੇ, ਫਿਰ ਸਾਨੂੰ ਗਰਾਈ ਦੇਣਗੇ।
ਬਿਲਕੁਲ।
ਜੇ ਅਸੀਂ ਕੋਈ ਕੰਮ ਹੀ ਨਾ ਕਰਾਂਗੇ। ਹੁਣ ਸਾਡਾ ਪਿੰਡ ਆ, ਸਾਰੇ akali dal, ਕਾਂਗਰਸ ਦੇ ਸਾਰੇ ਬੰਦੇ ਵੋਟਾਂ ਜਿਹਨੂੰ ਮਰਜ਼ੀ ਪਾਉਣ। ਸਾਡਾ ਪਿੰਡ ਅਸੀਂ ਕਦੀ ਵੀ ਲੜੇ ਨਹੀਂ ਪਿੰਡ ਦੇ ਵਿੱਚ ਲੋਕ, ਮਤਲਬ ਪਿੰਡ ਦੇ ਇਕੱਠੇ ਹੋ ਕੇ ਤੇ ਫੈਸਲਾ ਕਰ ਲਈਦਾ ਪਿੰਡ 'ਚ ਹੀ, ਥਾਣੇ ਵੀ ਨਹੀਂ ਜਾਂਦੇ।
ਨਹੀਂ, ਚੰਗੀ ਗੱਲ ਆ। ਹੂੰ
ਸਾਡੇ ਥਾਣੇ ਜਾਣੇ ਆ ਤੇ ਸਿਰਫ ਸਮੈਕ ਵਾਲੇ ਜਾਣੇ ਆ, ਸਮੈਕ ਹੈ ਹੀ ਬਹੁਤ ਜ਼ਿਆਦੀ ਹੈ ਸਾਡੇ। ਬਾਲੀਆ, ਮੱਲੀਆਂ, ਜੰਡਿਆਲਾ, ਰਾਣਾ ਕਾਲਾ, ਨਰੈਣਗੜ੍ਹ, ਮਾਲੋਵਾਲ, ਤਲਵੰਡੀ, ਸ਼ਾਹਪੁਰ, ਸੰਗਰਾਵਾਂ, ਜਿਹੜੇ ਪਿੰਡ ਮਰਜ਼ੀ ਚੱਲ ਜਾਓ, ਲਾਗੇ ਲਾਗੇ ਜਿੰਨੇ ਪਿੰਡ ਸਾਡੇ, ਬੇਹਿਸਾਬ ਨਸ਼ਾ ਜੀ। ਜਦੋਂ ਮੰਤਰੀਆਂ ਕੋਲ ਪੈਸੇ ਪਹੁੰਚਣ ਡਏ, ਉਹਨਾਂ ਨੂੰ ਕੀ ਲੋੜ ਹੈ? ਉਹਨਾਂ ਦਾ ਕਿਹੜਾ ਇਹ ਇਹਨਾਂ ਨੂੰ ਉਦੋਂ ਪਤਾ ਲੱਗਣਾ ਜਿੱਦਾਂ ਸੁੱਚਾ ਸੌ ਲੰਗਾ ਪਹਿਲਾਂ ਤਾਂ ਆਪ ਫੜਿਆ ਗਿਆ, ਹੁਣ ਮੁੰਡਾ ਫੜਿਆ ਗਿਆ ਜਨਾਨੀਆਂ ਨਾਲ ਨਸ਼ੇ ਦੇ ਲੋਰ 'ਚ।
ਹੂੰ
ਉਹਨੂੰ ਇਹ ਵੀ ਨਹੀਂ ਪਤਾ ਲੱਗਣ ਡਿਆ ਵੀ ਮੈਂ ਹੈ ਕਿੱਥੇ ਆ।
ਹਾਂ,
ਅੱਖਾਂ ਉਦੋਂ ਉਗੜਦੀਆਂ ਜਦੋਂ ਆਪਣੇ ਘਰ ਅੱਗ ਬਲੇ। ਅਜੇ ਇਹਨਾਂ ਦੇ ਆਪਣੇ ਘਰਾਂ 'ਚ ਅੱਗ ਨਹੀਂ ਗੀ ਬਲਣ ਲਈ, ਹੁਣ ਬਲਣੀ ਸ਼ੁਰੂ ਹੋਈ ਆ, ਅੱਖਾਂ ਛੇਤੀ ਉਗੜ ਜਾਣਗੀਆਂ।
ਤੇ ਨਿਬੇੜਦੇ ਆ ਫਿਰ ਕੁੱਲ ਮਿਲਾ ਕੇ ਜੇ ਲੱਗ ਮਤਲਬ ਵੀ ਕਲੀਅਰ ਜਾਂ ਕਿਸੇ ਦਾ ਨਹੀਂ ਹੈਗਾ ਵੀ ਕੌਣ।
ਨਹੀਂ, ਕਲੀਅਰ ਆ, ਪੰਜਾਬ ਦੇ ਵਿੱਚੋਂ ਸਾਰੀਆਂ ਸੀਟਾਂ ਕਾਂਗਰਸ ਲੈ ਜੂਗੀ।
ਹਾਂ ਹਾਂ, ਕਾਂਗਰਸ ਦਾ ਜ਼ੋਰ ਰਹੂਗਾ।
ਹਾਂ, ਕਾਂਗਰਸ ਪੂਰੀਆਂ, ਇਹਨਾਂ ਨੂੰ ਕਿਸੇ ਨਾਲ ਰਲਣ ਦੀ ਲੋੜ ਨਹੀਂ, ਕਿਸੇ akali dal ਨਾਲ, ਕਿ ਕਾਂਗਰਸ, ਕਿਸੇ ਆਮ ਪਾਰਟੀ ਦਾ ਇਸ਼ਾਰਾ ਤੁਹਾਨੂੰ ਦੱਸਤਾ ਵਾ, ਲੈ ਜਾਣੀਆਂ ਸੀਟਾਂ ਉਹਨਾਂ ਨੇ ਐਤਕੀ,
ਇਹ ਆਪਣਾ ਬਿਲਾ ਕਰਨ ਜੀ।
ਹੂੰ।
ਕਿਉਂਕਿ ਆਹੀ ਲੋਕ ਜਿਹੜੇ ਪੱਕੇ ਅਕਾਲੀ ਆ, ਆਹੀ ਆ ਜਿੰਨੇ ਇੱਥੇ ਬੈਠੇ ਆ ਨਾ।
ਅੱਛਾ, ਇਹ ਇੱਕ ਗੱਲ ਇਹ ਵੀ ਆ ਨਾ, ਮੈਂ ਪਹਿਲਾਂ ਵੀ ਕਿਸੇ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਜਿਵੇਂ ਝਾੜੂ ਨੂੰ ਵੋਟ ਪਈ ਆ ਪਹਿਲਾਂ ਵੀ ਬਹੁਤੀ ਵੋਟ ਗੁੱਸੇ ਵਾਲੀ ਪਈ ਆ, ਦੂਜਿਆਂ ਨਾਲ ਗੁੱਸਾ ਸੀ।
ਹਾਂ, ਵੇਖੋ ਜੀ, ਅਸੀਂ ਪੱਕੇ ਅਕਾਲੀ ਹਾਂ, ਸਾਡੇ ਵੱਡੇ ਪੜਦਾਦੇ ਦਾਦੇ ਸਾਰੇ ਅਕਾਲੀ ਤੁਰੇ ਆਏ ਆ।
ਹਾਂ ਹਾਂ,
ਅਸੀਂ ਕਦੀ ਵੋਟ, ਸਾਨੂੰ ਇੱਕ ਵਾਰੀ ਮੈਨੂੰ ਖੁਦ ਨੂੰ ਕਿਸੇ ਬੰਦੇ ਨੇ ਬਹੁਤ ਜ਼ਿਆਦਾ ਹੀ ਮਤਲਬ ਮਜਬੂਰ ਕੀਤਾ ਵੀ ਵੋਟ ਕਾਂਗਰਸ ਨੂੰ ਪਾ ਦੇ, ਮੈਂ ਅੰਦਰ ਜਾ ਕੇ ਫੇਰ ਅਕਾਲੀਆਂ ਨੂੰ ਪਾਇਆ, ਮਨ ਨਹੀਂ ਮੰਨਿਆ।
ਮਨ ਨਹੀਂ ਮੰਨਿਆ।
ਅਕਾਲੀ ਇੰਨਾ ਮਨੋਂ ਲੱਦ ਗਿਆ ਵੀ ਉਹ ਡਾਇਨਾਸੌਰ ਆ ਸਕਦਾ, ਅਕਾਲੀ ਨਹੀਂ।
ਅੱਛਾ,
ਡਾਇਨਾਸੌਰ ਦਾ ਬੀਜ ਨਾਸ ਹੋ ਗਿਆ, ਆ ਸਕਦਾ, ਚਾਂਸ ਹੈਗੇ ਆ, ਅਕਾਲੀ ਨਹੀਂ।
ਪਰ ਐ ਨਹੀਂ ਲੱਗਦਾ ਤੁਹਾਨੂੰ ਵੀ ਪੰਜਾਬ ਨੂੰ ਖੇਤਰੀ ਪਾਰਟੀ ਚਾਹੀਦੀ ਆ? ਮੈਂ ਨਹੀਂ ਕਹਿੰਦਾ akali dal, ਪਰ ਇੱਕ ਇੱਕ
ਖੇਤਰੀ ਪਾਰਟੀ ਵੇਖੋ ਜੀ, ਅਬਦਾਲੀਆਂ ਨੇ ਬਹੁਤ ਹਮਲੇ ਕੀਤੇ ਸਾਡੇ ਤੇ, ਉਹਨਾਂ ਸਿੱਖਾਂ ਦਾ ਨੁਕਸਾਨ ਨਹੀਂ ਹੋਇਆ, ਮਜ਼ਬੂਤ ਹੋਏ।
ਹਾਂ,
ਜਿੰਨਾ ਕਿ akali dal ਨੇ ਨੁਕਸਾਨ ਕਰਕੇ ਸਿੱਖ ਕਮਜ਼ੋਰ ਕੀਤੇ ਆ।
ਅੱਛਾ,
ਗਿਣਤੀ ਸਾਡੀ ਵੱਧ ਗਈ ਹੋਊਗੀ, ਪਰ ਸਾਨੂੰ ਕਮਜ਼ੋਰ ਇੰਨਾ ਕਰਤਾ ਵਾ ਵੀ ਅਸੀਂ ਲੜਨ ਜੋਗੇ ਨਹੀਂ ਰਹੇ।
ਹਾਂ,
ਆਹ ਜਿਹੜੇ ਇੱਥੇ ਬੁੱਢੇ ਦੀਦੇ ਜਿੱਦਣ ਮਰ ਗਏ, ਗਾੜੀ ਨੌਜਵਾਨਾਂ ਨੇ ਕਿੱਦਾਂ ਲੜਨਾ ਮੈਨੂੰ ਦੱਸੋ? ਗੋਲੀਆਂ ਖਾ ਕੇ ਲੜਨਗੇ? ਕਿਹੜਾ ਨਸ਼ਾ ਕਰਕੇ ਲੜਨਗੇ? ਇਹ ਸਭ ਜਿੰਨੇ ਬੈਠੇ ਚਾਹ ਰੋਟੀ ਖਾਣ ਵਾਲੇ ਆ ਤੇ ਨਸ਼ਾ ਲੜਦਾ ਇੱਥੇ।
ਹੂੰ
ਜੇ ਲੜਾਈ ਤਦ ਲੜੀ ਜਾ ਸਕਦੀ ਆ ਜੇ ਤੁਸੀਂ ਪਿੱਛੋਂ ਪੂਰਾ ਮਜ਼ਬੂਤ ਜੇ। ਹੁਣ ਇੱਥੇ ਅਸੀਂ ਮਜ਼ਬੂਤ ਕਿੱਦਾਂ ਵਾ? ਸਾਡੇ ਲੰਗਰ ਆਪਣੇ ਆ, ਸਾਡਾ ਸਮਾਨ ਆਪਣਾ ਵਾ, ਟਰਾਲੀਆਂ ਸਾਡੀਆਂ ਆਪਣੀਆਂ, ਟਰੈਕਟਰ ਸਮਾਨ ਸਾਰਾ ਖਿਲਾਰਿਆ, ਕੋਈ ਗੱਲ ਨਹੀਂ।
ਹੂੰ
ਦੋ ਸਾਲ ਚਾਰ ਸਾਲ ਆਖੋ ਤੇ ਅਗਲੀ ਇਲੈਕਸ਼ਨ ਵੀ ਲੜ ਜਾਂਗੇ ਇੱਥੇ ਹੀ।
ਇੰਨੇ ਮਜ਼ਬੂਤ ਆ।
ਹੂੰ
ਪਰ ਸਰਕਾਰ ਜਿਹੜੀ ਆ ਨਾ ਸਾਨੂੰ ਸਭ ਤੋਂ ਮਾਰ ਪਤਾ ਕਿੰਨੇ ਪਾਈ ਆ?
ਹਾਂ,
ਜਿਹੜਾ ਇਹਨਾਂ ਪੰਜਾਬੀ ਸੂਬਾ ਮੰਗਿਆ, ਉਹ ਵੀ ਸਾਨੂੰ ਘਾਟਾ ਪਾਇਆ ਬਾਦਲਾਂ ਨੇ। ਅੱਜ ਹਰਿਆਣਾ ਨਾਲ ਹੁੰਦਾ, ਕਿੱਦਾਂ ਸਾਨੂੰ ਹਰਿਆਣੇ ਤੋਂ ਗਾਂਹ ਦਿੱਲੀ ਨਾ ਜਾਣ ਦਿੰਦੇ?
ਬਿਲਕੁਲ।
ਸਾਨੂੰ ਦੋ ਭਰਾ ਬਣਾ ਤਾ, ਗੱਲ ਕੀ ਇੱਕੋ ਹਾਂ।
ਹੂੰ
ਸਰਕਾਰ ਜਿਹੜੀ ਆ ਸਾਨੂੰ ਜਿੱਥੇ ਮਾਰਦੀ, ਸਾਨੂੰ ਸਮਝ ਬਾਅਦ ਚ ਲੱਗਦੀ, ਵੀਹ ਸਾਲ ਬਾਅਦ ਚ, ਵੀਹ ਸਾਲ ਬਾਅਦ ਪਤਾ ਲੱਗਦਾ। ਸਿਆਸਤ ਏਡੀ ਗੰਦੀ ਆ, ਪਹਿਲਾਂ ਤਾਂ ਤੀਹਾਂ ਚਾਲੀਆਂ ਸਾਲਾਂ ਬਾਅਦ ਸਾਨੂੰ ਇਹੋ ਹੀ ਪਤਾ ਲੱਗਾ ਵੀ ਦਰਬਾਰ ਸਾਹਿਬ ਤੇ ਅਟੈਕ ਨਾ ਕਿ ਕਾਂਗਰਸ ਨੇ, ਅਕਾਲੀਆਂ ਨੇ ਕੀਤਾ ਵਾ।
ਸਭ ਸਿਆਸਤ ਆ।
ਉਦੋਂ ਭਾਜਪਾ ਨੇ ਤੇ ਅਕਾਲੀਆਂ ਅਕਾਲੀਆਂ ਨੇ ਜ਼ੋਰ ਲਵਾ ਕੇ ਅਟੈਕ ਕੀਤਾ, ਸਾਨੂੰ ਤੇ ਇਹੋ ਹੀ ਨਹੀਂ ਪਤਾ ਲੱਗਾ, ਅਸੀਂ ਉਦੋਂ ਦਾ ਕਰੀ ਕਿ ਕਾਂਗਰਸ ਨੇ ਕੀਤਾ ਵਾ, ਕਾਂਗਰਸ ਕੋ ਕਰਵਾਇਆ ਗਿਆ ਵਾ।
ਹੂੰ
ਹੁਣ ਹੁਣ ਮੁੰਡਾ ਮਰਿਆ ਵਾ ਆ ਜਿਹੜਾ ਸ਼ੁਭਕਰਨ ਸਿੰਘ, ਮਰਵਾਇਆ ਕਿੰਨੇ ਦਾ, ਮਾਰਿਆ ਕਿੰਨੇ ਦਾ, ਸਾਰਿਆਂ ਨੂੰ ਪਤਾ ਵਾ, ਸਾਰਾ ਪਤਾ ਨਾ ਵੀ ਭਾਜਪਾ ਨੇ ਮਰਵਾ ਦਿੱਤਾ ਗਿਆ ਮੁੰਡੇ ਨੂੰ।
ਸ਼ੁਭ ਕਰਨਾ।
ਗੋਲੀ ਕਿੱਥੋਂ ਆ ਗਈ? ਪਹਿਲਾਂ ਤਾਂ ਗੋਲੀ ਦਾ ਦੱਸਣ। ਹਾਂ, ਧਰਨੇ ਦੇ ਵਿੱਚ ਗੋਲੀ ਕਿੱਥੋਂ ਆ ਗਈ?
ਹਾਂ, ਬਿਲਕੁਲ।
ਕੋਈ ਨਾ ਕੋਈ ਉਹਨਾਂ ਦਾ ਬੰਦਾ ਆਇਆ, ਮਾਰ ਕੇ ਉਹਨੂੰ ਚਲ ਗਿਆ ਵਾ। ਬੰਦਾ ਉਹਨਾਂ ਦਾ ਵਾ, ਮੁੰਡਾ ਮਾਰਤਾ ਨੌਜਵਾਨ, ਇਹਨਾਂ ਦਾ ਇਰਾਦਾ ਡਰ ਕੇ ਭੱਜਣਗੇ। ਉਹਦੇ ਨਾਲ ਸਾਡਾ ਧਰਨਾ ਹੋਰ ਵੀ ਮਜ਼ਬੂਤ ਹੋਇਆ।
ਹੂੰ
ਨਾਲੇ ਤੋਂ ਮੁੰਡੇ ਦਾ ਸਾਰੇ ਲੋਕਾਂ ਨੇ ਮੁੱਲ ਪਾਇਆ ਵਾ ਪੂਰਾ ਉਹਦਾ, ਜਿੰਨਾ ਲੋਕਾਂ ਦਾ ਕਰ ਸਕਦੇ ਕੀਤਾ ਵਾ। ਬਾਕੀ ਇਹ ਵੀ ਇਹ ਗੱਲੋਂ ਸਰਕਾਰ ਦਾ ਬਾਹਰਲੇ ਸਟੇਟਾਂ ਦੇ ਵਿੱਚ ਵੀ ਮਾੜਾ ਰਿਕਾਰਡ ਗਿਆ ਵੀ ਤੁਸੀਂ ਗੋਲੀ ਥੋੜ੍ਹੀ ਮਾਰ ਸਕਦੇ ਧਰਨਾ ਪ੍ਰਦਰਸ਼ਨਕਾਰੀ ਨੂੰ।
ਹੂੰ ਬਿਲਕੁਲ। ਦੇਖੋ, ਸਿਆਸਤ ਦਾਨਾਂ ਦੇ ਲਈ ਨਾ, ਸਿਆਸਤਦਾਨਾਂ ਦੇ ਲਈ ਇੱਕ ਗੱਲ ਸਮਝ ਲੈਣੀ ਬੜੀ ਜ਼ਰੂਰੀ ਆ ਕਿ ਜਦੋਂ ਸੱਤਾ 'ਚ ਆ ਜਾਂਦੇ ਆ, ਜਦੋਂ ਤਾਕਤ ਮਿਲ ਜਾਂਦੀ ਆ, ਅਹੁਦੇ ਮਿਲ ਜਾਂਦੇ ਆ, ਤਾਂ ਸ਼ਾਇਦ ਬਹੁਤਿਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਲਈ ਹੁਣ ਇਹ ਅਹੁਦੇ ਫੋਰ ਸ਼ੋਰ ਨੇ, ਇਹ ਸਾਡੇ ਲਈ ਹੀ ਬਣੇ ਨੇ, ਸ਼ਾਇਦ ਅਸੀਂ ਹੁਣ ਉਤਰ ਨਹੀਂ ਸਕਦੇ। ਪਰ ਇਹ ਜਨਤਾ, ਇਹ ਪਬਲਿਕ ਹੈ। bhagwant maan ਖੁਦ ਕਹਿੰਦੇ ਹੁੰਦੇ ਆ ਕਿ ਇਹ ਪਬਲਿਕ ਸਭ ਜਾਣਤੀ ਹੈ। ਸੋ ਇਹ ਪਬਲਿਕ ਹੈ ਤੇ ਜਿਹੋ ਜੀ ਗੱਲਬਾਤ ਅਸੀਂ ਕੀਤੀ ਆ, ਕਲੀਅਰ ਇਹ ਹੁੰਦਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਦੇ ਲਈ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ ਨਾ, ਇਹ ਇੰਨੇ ਸੌਖੇ ਹੈ ਨਹੀਂ ਜਿੰਨੇ ਬਿਆਨਾਂ 'ਚ ਲੱਗਦੇ ਨੇ। ਸੋ ਜ਼ਮੀਨੀ ਪੱਧਰ ਤੇ ਜਦੋਂ ਕੁਝ ਬਦਲਿਆ ਹੋਇਆ ਲੱਗੂਗਾ ਤਾਂ ਲੋਕ ਸਾਥ ਵੀ ਦੇਣਗੇ ਤੇ ਲੋਕ ਵੋਟ ਵੀ ਪਾਉਣਗੇ। ਬਾਕੀ ਸਰਕਾਰਾਂ ਸਰਕਾਰਾਂ ਦੇ ਨੁਮਾਇੰਦੇ ਕੀ ਗੱਲਾਂ ਲੈ ਕੇ ਲੋਕਾਂ 'ਚ ਜਾਂਦੇ ਨੇ, ਵੀ ਭਰੋਸਾ ਜਿੱਤ ਪਾਉਂਦੇ ਨੇ ਜਾਂ ਨਹੀਂ ਜਿੱਤ ਪਾਉਂਦੇ, ਜਾਂ ਨਵਿਆਂ ਨੂੰ ਮੌਕਾ ਮਿਲਦਾ, ਇਹ ਆਉਣ ਵਾਲਾ ਸਮਾਂ ਦੱਸੂਗਾ।